ਦੀ ਬੌਧ ਧਰਮ ਨੇ ਦੱਸਿਆ ਕਿ ਉੱਥੇ ਤਾਂ ਰਾਮ ਮੰਦਿਰ ਤਾਂ ਕੋਈ ਆਥੈਂਟਿਸਿਟੀ ਨਹੀਂ ਹੈ, ਉੱਥੇ ਤਾਂ ਬੌਧ ਧਰਮ ਦਾ ਮੰਦਿਰ ਹੋਇਆ ਕਰਦਾ ਸੀਗਾ, ਮੱਠ ਹੋਇਆ ਕਰਦਾ ਸੀਗਾ। ਇਹ ਸਮਝਦਾ ਕਿ ਹਿੰਦੂਆਂ ਵੀ ਹਿੰਦੂ ਵੀਰਾਂ ਨੂੰ ਵੀ ਰੋਕਣਾ ਚਾਹੀਦਾ ਸੀਗਾ, ਉਹਦਾ ਵਿਰੋਧ ਕਰਨਾ ਚਾਹੀਦਾ ਸੀਗਾ ਕਿ ਇਹ ਬੰਦੇ ਦਾ ਕੀ ਮਤਲਬ ਵਜੂਦ ਹੈ, ਕਿ ਇਹ ਕੌਣ ਹੁੰਦਾ ਹੈ, ਹਨਾ, ਉਹਨੂੰ ਕਾਹਦੇ ਲਈ ਮੋਹਰੇ ਲਿਆਈਏ।
ਹੂੰ। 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 ਹੂੰ।
ਗੱਲ ਸੀਗੀ ਜੇ ਉਹ ਆਪਣੇ ਆਪ ਨੂੰ ਰਾਮਚੰਦਰ ਹੋਣ ਦਾ ਵਾਰਸ ਵੀ ਦੱਸਦਾ,
ਹੂੰ।
ਇਹ ਵਾਰਸ ਪਤਾ ਨਹੀਂ ਕਿਸ ਹਿਸਾਬ ਨਾਲ ਅੱਠਵੀਂ ਪੀੜ੍ਹੀ ਆ ਜਿਹਨਾਂ ਦਾ ਵੀ ਉਹ ਆਪਣੇ ਆਪ ਨੂੰ ਵਾਰਸ ਦੱਸਦਾ ਹੈਗਾ।
ਗੱਲਾਂ ਕਈ ਹੋਈਆਂ ਸੀਗੀਆਂ, ਕਈ ਨਿਕਲ ਕੇ ਸਾਹਮਣੇ ਵੀ ਆਏ, ਤੂੰ ਅੱਠਵੀਂ ਪੀੜ੍ਹੀ ਦਾ ਕਿਵੇਂ ਹੋ ਗਿਆ, ਉਹਨਾਂ ਦੀ ਤਾਂ ਉਮਰ ਕਿੰਨੀ ਹੈਗੀ ਹੈ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ Raju Gupta. ਅੱਜ ਅਸੀਂ ਇੱਕ ਖਾਸ ਮੁੱਦੇ ਨੂੰ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ। ਮੁੱਦਾ ਹੈ ਰਾਮ ਮੰਦਿਰ। ਰਾਮ ਮੰਦਿਰ ਨੂੰ ਲੈ ਕੇ ਕਈ ਚਰਚਾਵਾਂ ਪਹਿਲਾਂ ਵੀ ਹੋਈਆਂ ਨੇ, ਹੁਣ ਵੀ ਹੋ ਰਹੀਆਂ ਨੇ, ਪਰ ਖਾਸ ਪੰਜਾਬ ਦੇ ਵਿੱਚ ਇੱਕ ਚਰਚਾ ਇਹ ਚੱਲ ਰਹੀ ਹੈ ਕਿ ਇੱਕ ਪਰਿਵਾਰ ਕਹਿੰਦਾ ਹੈ ਕਿ ਉਹ ਉਸ ਦੀ ਰਾਮ ਭਗਵਾਨ ਦੀ ਅੱਠਵੀਂ ਪੀੜ੍ਹੀ ਹੈ ਤੇ ਉਹ ਉਹਨਾਂ ਵੱਲੋਂ ਉੱਥੇ ਜਾ ਕੇ ਲੰਗਰ ਦੀ ਸੇਵਾ ਕੀਤੀ ਜਾਣੀ ਹੈ। ਉਸ ਤੋਂ ਇਲਾਵਾ ਵੀ ਹੋਰ ਮੁੱਦੇ ਨੇ, ਇਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਨਾਲ ਸਾਡੇ ਨਾਲ ਜਥੇਦਾਰ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਅਤੇ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ, ਕਿਉਂਕਿ ਸਿੱਖ ਪਰਿਵਾਰ ਤੋਂ ਆਉਂਦੇ ਨੇ ਜਿਨ੍ਹਾਂ ਨੇ ਬਿਆਨ ਦਿੱਤਾ ਤੇ ਇੱਕ ਸਿੱਖ ਤੋਂ ਹੀ ਜਾਣਨਾ ਬਣਦਾ ਹੈ ਕਿ ਐਕਚੁਅਲ ਦੇ ਵਿੱਚ ਕੀ ਉਹ ਉਹਨਾਂ ਦੀ ਵੰਸ਼ਜ ਦੇ ਹੋ ਸਕਦੇ ਨੇ ਜਾਂ ਫਿਰ ਕੀ ਕੁਝ ਹੋਵੇਗਾ ਰੀਜ਼ਨੇਬਲ, ਸਾਰਾ ਕੁਝ ਅਸੀਂ ਜਿਹੜਾ ਹੈ ਉਹ ਮਾਮਲਾ ਅਤੇ ਗੱਲਬਾਤ ਇਹਨਾਂ ਦੇ ਨਾਲ ਕਰਾਂਗੇ। ਪਹਿਲਾਂ ਤਾਂ ਸਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਰਿਵਾਰ ਇੱਕ ਹੈ, ਕਹਿੰਦਾ ਕਿ ਰਾਮ ਭਗਵਾਨ ਦੀ ਅੱਠਵੀਂ ਜਨਰੇਸ਼ਨ ਲੰਗਰ ਦੀ ਸੇਵਾ ਦੀ ਗੱਲ ਕਰ ਰਹੇ ਨੇ।
ਹਾਂਜੀ।
ਤੁਹਾਡੇ ਹਿਸਾਬ ਦੇ ਨਾਲ ਕੀ ਉਹ ਅੱਠਵੀਂ ਜਨਰੇਸ਼ਨ ਹੈ ਜੋ ਉਮਰ ਉਹਨਾਂ ਦੀ ਹੈ ਜਾਂ ਫਿਰ ਜੋ ਕੁਝ ਉਹ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ?
ਮੈਂ ਆਪਣੀ ਗੱਲ ਦਾ ਜਿਹੜਾ ਸ਼ੁਰੂਆਤ ਬਣਾਉਂਗਾ ਨਾ, ਉਹਦੇ 'ਚ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਤਾਂ ਇਸ ਤੋਂ ਪਹਿਲੇ ਰਾਮ ਮੰਦਿਰ ਵਾਲੀ ਜਿਹੜੀ ਉਸਾਰੀ ਹੋਈ ਹੈ ਜਾਂ ਜਿਹੜੀ ਰਾਮ ਮੰਦਿਰ ਵਾਲੀ ਜਿਹੜੀ ਸਾਰੀ ਗੱਲ ਹੈ, ਜਿੱਥੇ ਰਾਮ ਮੰਦਿਰ ਬਣ ਰਿਹਾ ਉੱਥੇ ਪਹਿਲੇ ਸਾਰਿਆਂ ਨੂੰ ਪਤਾ ਮਸਜਿਦ ਹੁੰਦੀ ਸੀਗੀ ਤੇ ਮਸਜਿਦ ਨੂੰ ਜਦੋਂ ਉੱਨੀ ਸੌ ਬਾਨਵੇਂ ਦੇ ਵਿੱਚ ਢਾਇਆ ਗਿਆ, ਉਸ ਤੋਂ ਬਾਅਦ ਇੱਕ ਲੰਬਾ ਪ੍ਰੋਸੈਸ ਚੱਲਿਆ।
ਹੂੰ ਹੂੰ ਹੂੰ
ਪ੍ਰੋਸੈਸ ਤੋਂ ਬਾਅਦ ਜੀ ਉੱਥੇ ਫਿਰ ਉਹਨਾਂ ਦੇ ਹੱਕ ਵਿੱਚ ਕੋਰਟ ਵੱਲੋਂ ਉਹਨਾਂ ਨੂੰ ਫੈਸਲਾ ਸੁਣਾਇਆ ਗਿਆ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਮੰਦਿਰ ਦੀ ਉਸਾਰੀ ਸ਼ੁਰੂ ਕਰ ਲਈ।
ਹੂੰ ਹੂੰ ਹੂੰ
ਉਸਾਰੀ ਤਾਂ ਵੈਸੇ ਉਹਨਾਂ ਨੇ ਕਿਉਂਕਿ ਜ਼ਿਆਦਾਤਰ ਉਹਨਾਂ ਨੇ ਕੰਮ ਪਹਿਲੇ ਤਿਆਰ ਹੀ ਕੀਤਾ ਹੋਇਆ ਸੀਗਾ,
ਹੂੰ
ਜਦੋਂ ਉਹਨਾਂ ਨੂੰ ਉੱਥੇ ਪਰਮਿਸ਼ਨ ਮਿਲ ਗਈ ਫਿਰ ਉਹਨਾਂ ਨੇ ਜਦੋਂ ਰਾਮ ਮੰਦਿਰ ਦੀ ਉਸਾਰੀ ਸ਼ੁਰੂ ਕਰ ਲਈ ਤੇ ਹੁਣ ਉਹਨਾਂ ਨੇ ਇੱਕ ਉਹਦਾ ਦਿਨ ਨਿਯਤ ਕਰ ਲਿਆ ਕਿ ਉਸ ਦਿਨ ਨੂੰ ਜਿੱਥੇ ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਰਾਮਚੰਦਰ ਆ ਉਹਨਾਂ ਦੀ ਉਹਨਾਂ ਨੇ ਮੂਰਤੀ ਦੀ ਸਥਾਪਨਾ ਕਰ ਲਈ।
ਹੂੰ ਹੂੰ ਹੂੰ
ਦੇਖੋ, ਜਿਨ੍ਹਾਂ ਦਾ ਦਿਨ ਉਹਨਾਂ ਨੇ ਮਨਾਉਣਾ ਹੀ ਹੈ ਤੇ ਉਹਨਾਂ ਦਾ ਇੱਕ ਕਹਿ ਲਓ ਬੜਾ ਵੱਡਾ ਉਹਨਾਂ ਦਾ ਇੱਕ ਮਸਲਾ ਸੀ ਉਹਨਾਂ ਦੇ ਲਈ, ਜਿਹੜਾ ਉਹਨਾਂ ਨੇ ਹੱਲ ਵੀ ਕਰਾ ਲਿਆ, ਕਿਉਂਕਿ ਉਹਨਾਂ ਸਰਕਾਰਾਂ ਉਹਨਾਂ ਦੀ, ਦੇਸ਼ ਉਹਨਾਂ ਦਾ, ਮੁਲਕ ਉਹਨਾਂ ਦਾ, ਲੋਕ ਉਹਨਾਂ ਦੇ, ਉਹ ਮਸਲਾ ਉਹਨਾਂ ਦਾ ਹੱਲ ਹੋ ਗਿਆ।
ਹੂੰ ਹੂੰ ਹੂੰ
ਜਦੋਂ ਉਹਦੇ ਵਿੱਚ ਕਿਸੇ ਨੂੰ ਜਦੋਂ ਕਿਸੇ ਦਾ ਘਰ ਬਣਿਆ ਤਾਂ ਕਿਸੇ ਦਾ ਘਰ ਉਜੜਿਆ ਵੀ, ਤੇ ਸਾਡੇ ਲਈ ਤੇ ਹਿੰਦੂ ਵੀ ਤੇ ਮੁਸਲਮਾਨ ਵੀ ਦੋਨੋਂ ਬਰਾਬਰ ਨੇ। ਜੇ ਹਿੰਦੂਆਂ ਦਾ ਉੱਥੇ ਮੰਦਿਰ ਬਣਿਆ ਤੇ ਮੁਸਲਮਾਨਾਂ ਦਾ ਮਸਜਿਦ ਉੱਥੇ ਜਿਹੜਾ ਉਹ ਸ਼ਹੀਦ ਵੀ ਹੋਇਆ। ਮੁਸਲਮਾਨ ਜਿਹੜੇ ਆ ਮਸਜਿਦ ਨੂੰ ਜਿਹੜੀ ਢਾਉਣ ਦੀ ਗੱਲ, ਉਹਨੂੰ ਸ਼ਹੀਦ ਕਹਿੰਦੇ ਆ, ਤੇ ਮੈਂ ਵੀ ਰਿਸਪੈਕਟ ਦਿੰਦਾ। ਜੇ ਮਸਜਿਦ ਉਹਨਾਂ ਦੀ ਸ਼ਹੀਦ ਹੋਈ ਹੈ ਤਾਂ ਸਾਨੂੰ ਦੁੱਖ ਹੈ, ਕਿਉਂਕਿ ਹੁਣ ਉਹਨਾਂ ਦੇ ਅੰਪਾਇਰਸ ਜਿਹੜੇ ਰਹੇ ਨੇ ਮੁਗਲਾਂ ਦੇ ਕਿਸੇ ਟਾਈਮ ਜਿਹੜੇ ਅੰਪਾਇਰ ਸੀਗੇ, ਉਹ ਵੀ ਜ਼ਾਲਮ ਰਹੇ ਨੇ, ਤੇ ਉਹਨਾਂ ਨੇ ਵੀ ਜਿਹੜੀ ਉਹਨਾਂ ਨੇ ਉਹਨਾਂ ਦੇ ਜੇ ਮੰਦਿਰ ਢਾਏ, ਜਾਂ ਮੈਂ ਇਸ ਮੰਦਿਰ ਦੀ ਗੱਲ ਨਹੀਂ ਕਰਦਾ ਜਿੱਥੇ ਉਹ ਰਾਮ ਮੰਦਿਰ ਬਣਾ ਰਹੇ, ਜਿਹੜੇ ਵੀ ਢਾਏ ਉਹਨਾਂ ਨੇ, ਉਹਨਾਂ ਦੇ ਮਨ ਵਿੱਚ ਉਹ ਹਿੰਦੂ ਹਿੰਦੂ ਵੀਰਾਂ ਦੇ ਮਨ ਵਿੱਚ ਉਹਦਾ ਉਹਦੇ ਲਈ ਰੋਹ ਸੀਗਾ, ਤੇ ਜਦੋਂ ਉਹਨਾਂ ਕੋਲ ਤਾਕਤ ਆਈ ਤਾਂ ਉਹਨਾਂ ਨੇ ਵੀ ਉਹੀ ਕੁਝ ਕੀਤਾ। ਜਦੋਂ ਉਹਨਾਂ ਨੇ ਉਹਨਾਂ ਦਾ ਮਸਜਿਦ ਢਾਇਆ, ਉਹਨਾਂ ਨੇ ਉਹਦੇ ਨੀਚੇ ਜਿਹੜੇ ਆ ਕਈ ਕਹਿੰਦੇ ਫੇਕ ਉਹਨਾਂ ਨੇ ਐਵੀਡੈਂਸ ਜਿਹੜੇ ਬਣਾਏ, ਸਾਰੀਆਂ ਗੱਲਾਂ ਅੱਜ ਪਬਲਿਕ ਹੋ ਗਈਆਂ, ਬਹੁਤ ਕੁਝ ਕਲੀਅਰ ਹੋ ਜਾਂਦਾ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਾਰਾ ਕੁਝ ਜਲਦੀ ਸਾਹਮਣੇ ਆ ਜਾਂਦਾ ਕਿ ਉਹ ਜੈਨੂਇਨ ਹੈ ਕਿ ਫੇਕ ਹੈ। ਫਿਰ ਬੌਧ ਧਰਮ ਨੇ ਵੀ ਇਨਵੋਲਵਮੈਂਟ ਸ਼ੋਅ ਕੀਤੀ। ਬੌਧ ਧਰਮ ਨੇ ਦੱਸਿਆ ਕਿ ਉੱਥੇ ਤਾਂ ਰਾਮ ਮੰਦਿਰ ਤਾਂ ਕੋਈ ਆਥੈਂਟਿਸਿਟੀ ਨਹੀਂ ਹੈ, ਉੱਥੇ ਤਾਂ ਬੌਧ ਧਰਮ ਦਾ ਮੰਦਿਰ ਹੋਇਆ ਕਰਦਾ ਸੀਗਾ, ਮੱਠ ਹੋਇਆ ਕਰਦਾ ਸੀਗਾ। ਸੋ ਚਲੋ ਇਹ ਕ੍ਰੀਏਸ਼ਨ ਹੋ ਗਈ, ਉਹਨਾਂ ਦਾ ਰਾਜ ਸੀ, ਉਹਨਾਂ ਨੇ ਲੈ ਲਿਆ ਜੀ। ਹੁਣ ਜਿਹੜਾ ਅੱਡੀਆਂ ਚੱਕ ਚੱਕ ਕੇ ਫਾਹਾ ਲੈਣ ਵਾਲਾ ਜਿਹੜਾ ਕੰਮ ਹੋਇਆ ਨਾ, ਜਿਹੜਾ ਇਹ ਇੱਕ ਨਿਹੰਗ ਸਿੰਘ ਬਣ ਕੇ ਜਿਹੜਾ ਬੰਦਾ ਸਾਹਮਣੇ ਆਇਆ, ਉਹ ਆਪਣੇ ਆਪ ਨੂੰ ਵਾਰਸ ਦੱਸਦਾ ਹੈ, ਸਨਾਤਨੀ ਦੱਸਦਾ ਹੈ, ਸਿੱਖ ਵੀ ਦੱਸਦਾ ਹੈ, ਹਨਾ, ਮਲਟੀ ਟਾਸਕਿੰਗ ਬੰਦਾ ਹੋ ਗਿਆ ਨਾ, ਮਲਟੀ ਰਾਊਂਡਰ ਹੋ ਗਿਆ ਬੰਦਾ, ਉਹਦੇ ਕੋਲ ਸਾਰੇ ਟੈਲੈਂਟ ਨੇ। ਉਹ ਸਨਾਤਨੀ ਵੀ ਹੈ, ਉਹ ਸਿੱਖ ਵੀ ਹੈ, ਉਹ ਰਾਮਚੰਦਰ ਦਾ ਵਾਰਸ ਵੀ ਹੈ, ਹੋਰ ਵੀ ਬੜਾ ਕੁਝ। ਚਲੋ ਉਹ ਰੇਪਿਸਟ ਵੀ ਹੈ ਕਹਿੰਦੇ, ਉਹਨੇ ਰੇਪ ਵੀ ਕੀਤਾ, ਉਹਦੇ ਉੱਤੇ ਹੋਰ ਵੀ ਇਮੀਗ੍ਰੇਸ਼ਨ ਦੇ ਕਈ ਕਹਿੰਦੇ ਆ ਇਲਜ਼ਾਮ ਲੱਗੇ ਨੇ ਜਿਹਦੇ ਵਿੱਚ ਉਹਨੇ ਲੋਕਾਂ ਦੇ ਪੈਸੇ ਮਾਰੇ ਨੇ, ਹੋਰ ਵੀ ਬੜਾ ਕੁਝ ਹੋਏਗਾ। ਕਿਸੇ ਟਾਈਮ ਆਪਣੇ ਫੇਸਬੁੱਕ ਦੀ ਆਈਡੀ ਉੱਤੇ ਆਮ ਆਦਮੀ ਪਾਰਟੀ ਦਾ ਪ੍ਰਚਾਰਕ ਵੀ ਰਿਹਾ, ਉਹਦੀਆਂ ਫੋਟੋਜ਼ ਵੀ ਲੱਭੀਆਂ ਲੋਕਾਂ ਨੇ। ਅੱਜ ਉਹਦੀ ਕਿਉਂਕਿ ਅਹ ਕਹਿ ਲੋ ਜਿਹੜੀ ਉਹਨੇ ਘਟਨਾ ਕੀਤੀ, ਜਿਹੜੇ ਉਹਦੇ ਮਾੜੇ ਕੰਮ ਕੀਤੇ, ਉਹਦੀ ਜਦੋਂ ਉਹਨੂੰ ਸਜ਼ਾ ਮਿਲਣ ਲੱਗੀ ਤੇ ਫਿਰ ਉਹਨੇ ਮੌਜੂਦ ਉਸ ਵੇਲੇ ਜਿਹੜੀਆਂ ਸੈਂਟਰ ਦੀਆਂ ਸਰਕਾਰਾਂ ਦੇ ਨਾਲ ਉਹਨਾਂ ਨੇ ਹੱਥ ਮਿਲਾ ਲਿਆ। ਹੱਥ ਮਿਲਾ ਕੇ ਜੀ ਉਹਨੇ ਇੱਕ ਪ੍ਰੋਪਾਗੈਂਡਾ ਰਚਿਆ, ਪ੍ਰੋਪਾਗੈਂਡਾ ਰਚ ਕੇ ਕਹਿੰਦਾ ਜੀ ਅਸੀਂ ਲੰਗਰ ਲਾਣਾ। ਹੁਣ ਜਿਹੜੇ ਮੇਨ ਤੁਹਾਡਾ ਟੌਪਿਕ ਆ ਉੱਤੇ ਆ ਜਾਈਏ ਕਿ ਜਿਹੜਾ ਲੰਗਰ ਲਾਉਣ ਦੀ ਗੱਲ ਕਰਦਾ, ਜਿਹੜਾ ਉਹ ਲੰਗਰ ਲਾਉਣ ਦੀ ਗੱਲ ਕਰਦਾ, ਮੈਂ ਤਾਂ ਬਦਕਿਸਮਤੀ ਸਮਝਦਾ ਉਹ ਹਿੰਦੂ ਵੀਰਾਂ ਦੀ ਜਿਹਨਾਂ ਨੂੰ ਇਸ ਤੋਂ ਘਟੀਆ ਬੰਦਾ ਨਹੀਂ ਮਿਲਿਆ, ਜਿਹਦੇ ਉੱਤੇ ਇੰਨੇ ਇਲਜ਼ਾਮ ਨੇ, ਜਿਹੜਾ ਮਤਲਬ ਕੋਈ ਸਿੱਖੀ ਵਿੱਚ ਕੋਈ ਵਧੀਆ ਥਾਂ ਨਹੀਂ ਰੱਖਦਾ, ਉਹਨੂੰ ਕੋਈ ਜਾਣਦਾ ਨਹੀਂ ਸੀ ਉਸ ਤੋਂ ਪਹਿਲੇ ਨਾ। ਜੇ ਉਹਨੇ ਕੋਈ ਕੀਤੇ ਵੀ ਇਹ ਤੇ ਡੇਰਾਵਾਦ ਕਰਕੇ ਉਹ ਥੋੜਾ ਬਹੁਤਾ ਕਿਸੇ ਕੁਝ ਚੰਦ ਲੋਕਾਂ ਵਿੱਚ ਹੋ ਸਕਦਾ ਮਸ਼ਹੂਰ ਹੋਵੇ, ਮਗਰ ਉਹਨਾਂ ਨੂੰ ਉਸ ਤੋਂ ਵਧੀਆ ਬੰਦਾ ਨਹੀਂ ਮਿਲਿਆ ਜਿਹਨੂੰ ਲੰਗਰ ਲਾਉਣ ਦੇ ਲਈ ਉਹਨਾਂ ਨੇ ਮੀਡੀਆ ਵਿੱਚ ਸਾਹਮਣੇ ਲਿਆ ਕੇ ਪੇਸ਼ ਕੀਤਾ।
ਤੇ ਉਹਦੇ ਹੱਥੋਂ ਦੀ ਉਹ ਚਾਹੁੰਦੇ ਆ ਕਿ ਇਹ ਕੰਮ ਹੋਵੇ।
ਹੂੰ।
ਤੇ ਮੈਂ ਤਾਂ ਉਹਨਾਂ ਦੇ ਲਈ ਵੀ ਸਮਝਦਾ ਕਿ ਹਿੰਦੂਆਂ ਹਿੰਦੂ ਵੀਰਾਂ ਨੂੰ ਵੀ ਰੋਕਣਾ ਚਾਹੀਦਾ ਸੀਗਾ, ਉਹਦਾ ਵਿਰੋਧ ਕਰਨਾ ਚਾਹੀਦਾ ਸੀਗਾ ਕਿ ਇਹ ਬੰਦੇ ਦਾ ਕੀ ਮਤਲਬ ਵਜੂਦ ਹੈ, ਕਿ ਇਹ ਕੌਣ ਹੁੰਦਾ ਹੈ, ਹਨਾ, ਉਹਨੂੰ ਕਾਹਦੇ ਲਈ ਮੋਹਰੇ ਲਿਆਈਏ।
ਹੂੰ। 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 ਹੂੰ।
ਦੂਸਰੀ ਗੱਲ ਸੀਗੀ, ਜੇ ਉਹ ਆਪਣੇ ਆਪ ਨੂੰ ਰਾਮਚੰਦਰ ਹੋਣਾ ਦਾ ਵਾਰਸ ਵੀ ਦੱਸਦਾ,
ਹੂੰ।
ਇਹ ਵਾਰਸ ਪਤਾ ਨਹੀਂ ਕਿਸ ਹਿਸਾਬ ਨਾਲ ਅੱਠਵੀਂ ਪੀੜ੍ਹੀ ਆ ਜਿਹਨਾਂ ਦਾ ਵੀ ਉਹ ਆਪਣੇ ਆਪ ਨੂੰ ਵਾਰਸ ਦੱਸਦਾ ਹੈਗਾ। ਇਦਾਂ ਤਾਂ ਜਿਹੜੇ ਵੀ ਪੁਰਾਣੇ ਵੱਡੇ ਰਹੇ ਨੇ, ਜਿਹੜੇ ਕਿਸੇ ਨਾ ਕਿਸੇ ਕੁਲ ਦੇ ਨਾਲ, ਕਿਸੇ ਨਾ ਕਿਸੇ ਪਰਿਵਾਰ ਦੇ ਵੰਸ਼ਜ ਹੁੰਦੇ ਆ, ਉਹਨਾਂ ਵਿੱਚ ਚੰਗੇ ਮਾੜੇ ਹਰ ਤਰ੍ਹਾਂ ਦੇ ਲੋਕ ਹੁੰਦੇ ਆ।
ਹੂੰ। ਹੂੰ।
ਨਹੀਂ, ਇਹਦੇ ਚ ਕਿਹੜੀ ਇਦਾਂ ਦੀ ਚੰਗਿਆਈ ਲੱਗੀ ਜਿਹਨੂੰ ਉਹਨਾਂ ਨੇ ਮੋਹਰੇ ਲਿਆਏ?
ਹੂੰ।
ਠੀਕ ਹੈ ਨਾ? ਬੀਜੇਪੀ ਦਾ ਇੱਕ ਪ੍ਰਵਕਤਾ ਉਹਨਾਂ ਦੇ ਨਾਲ ਬੈਠਦਾ ਉਸ ਪ੍ਰੈਸ ਕਾਨਫਰੰਸ ਦੇ ਵਿੱਚ, ਉਹ ਉਹਨਾਂ ਨੂੰ thanks ਕਰਦਾ, ਥੈਂਕਫੁਲ ਹੁੰਦਾ ਹੈ ਕਿ ਤੁਸੀਂ ਸਾਡੇ ਲਈ ਇਹ ਵੱਡੀ ਸੇਵਾ ਲੈ ਰਹੇ ਹੋ।
ਹੂੰ।
ਇਹੋ ਜਿਹੀ ਸੇਵਾ ਤਾਂ ਅਸੀਂ ਘਰ ਘਰ ਕਰਦੇ ਹਾਂ, ਗਲੀ ਗਲੀ ਕਰਦੇ ਹਾਂ। ਸਿੱਖ ਧਰਮ ਤੇ ਬਹੁਤ ਮਸ਼ਹੂਰ ਹੈ ਇਸ ਚੀਜ਼ ਦੇ ਲਈ ਕਿ ਅਸੀਂ ਲੋਕਾਂ ਦੇ ਲਈ ਜਿਹੜੇ ਆ ਲੰਗਰ ਲਾਉਂਦੇ ਆ, ਪੀੜਤਾਂ ਨੂੰ ਮਦਦ ਪਹੁੰਚਦੀ ਕਰਦੇ ਆ।
ਹੂੰ।
ਤੇ ਇਹ ਚ ਪ੍ਰੈਸ ਕਾਨਫਰੰਸ ਕਰਕੇ ਦੱਸਣ ਵਾਲੀ ਕਿਹੜੀ ਗੱਲ ਸੀ?
ਹੂੰ।
ਮੇਨ ਤਾਂ ਉਹ ਚੀਜ਼ ਹੈ ਨਾ।
ਹੂੰ।
ਅਸਲ 'ਚ ਕੀ ਕਰਦਾ ਹੈ, ਉਹ ਬੰਦਾ ਬਹੁਤ ਸਾਰੀਆਂ ਗੱਲਾਂ ਨੂੰ ਇਕੱਠੇ ਟਾਰਗੇਟ ਕਰਦਾ।
ਹੂੰ।
ਇੱਕ ਤਾਂ ਉਹ ਸਾਨੂੰ ਇਹ ਸਾਬਤ ਕਰਦਾ ਕਿ ਸਿੱਖ ਵੱਖਰੀ ਕੌਮ ਨਹੀਂ ਹੈਗੀ, ਜਦ ਕਿ ਜਿਹੜੇ ਸਿੱਖ ਨੇ ਉਹਨਾਂ ਦਾ ਸਾਰਾ ਧਰਮ ਦਾ ਜਿਹੜਾ ਕੱਲਾ ਕੱਲਾ ਚਿੰਨ੍ਹ ਹੈ, ਜਿਹੜਾ ਕੱਲੀ ਕੱਲੀ ਨਿਸ਼ਾਨੀ ਹੈ, ਉਹ ਬਾਕੀ ਸਾਰੇ ਧਰਮਾਂ ਤੋਂ ਅੱਡਲੀ ਹੈ।
ਹੂੰ। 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 ਹੂੰ।
ਹੁਣ ਮਹਾਰਾਜ ਬਾਣੀ ਵਿੱਚ ਵੀ ਕਹਿੰਦੇ ਆ, ਮਹਾਰਾਜ ਨੇ ਪੰਥ ਨਿਆਰਾ ਪੰਥ ਸਜਾਇਆ, ਠੀਕ ਹੈ ਨਾ? ਸਭ ਤੋਂ ਪਹਿਲੇ ਧੰਨ ਗੁਰੂ ਨਾਨਕ ਦੇਵ ਜੀ ਹੀ ਸਾਡੇ ਜਿਹੜੇ ਪੈਰੋਕਾਰ ਪੈਗੰਬਰ ਨੇ ਸਾਡੇ, ਉਹਨਾਂ ਨੇ ਸਾਨੂੰ ਬਾਕੀ ਜਿੰਨੀ ਵੀ ਦੁਨੀਆ ਵਿੱਚ ਵਿਪਰਵਾਦੀ ਜਾਂ ਸਮਾਜਵਾਦੀ ਜਿਸ ਤਰ੍ਹਾਂ ਦੀ ਵੀ ਰਹੁ ਰੀਤਾਂ ਚੱਲ ਰਹੀਆਂ ਸੀ, ਉਹਨਾਂ ਨੇ ਨਾਲ ਤੋੜਿਆ।
ਹੂੰ।
ਫਿਰ ਇੱਕ ਵੱਖਰਾ, ਇੱਕ ਨਿਆਰਾ ਜਿਹੜਾ ਸਿੱਖ ਮਹਾਰਾਜ ਨੇ ਸਾਨੂੰ ਬਣਾਇਆ। ਫਿਰ ਉਸ ਤੋਂ ਬਾਅਦ ਦਸਾਂ ਪਾਤਸ਼ਾਹੀਆਂ ਨੇ ਸਾਨੂੰ ਪਲ ਪਲ ਇਸ ਚੀਜ਼ ਦਾ ਉਪਦੇਸ਼ ਦਿੱਤਾ ਕਿ ਸਿੱਖ ਇੱਕ ਵੱਖਰੀ ਕੌਮ ਹੈ।
ਹੂੰ।
ਧੰਨ ਗੁਰੂ ਨਾਨਕ ਦੇਵ ਜੀ ਦੀ ਬਾਣੀ ਆਂਦਾ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਮਹਾਰਾਜ ਦੀ ਬਾਣੀ ਥਾਂ ਥਾਂ ਤੇ ਇਸ ਚੀਜ਼ ਦੀ ਗਵਾਹੀ ਦਿੰਦੀ ਹੈ ਕਿ ਜਿਹੜੇ ਸਿੱਖ ਨੇ ਉਹ ਇੱਕ ਵੱਖਰੀ ਕੌਮ।
ਹੂੰ।
ਫਿਰ ਇਹ ਬੰਦਾ ਕਿਸੇ ਅਹ, ਮਾੜੀ ਮਨਸ਼ਾ ਦੇ ਨਾਲ ਜਦੋਂ ਸਿੱਖਾਂ ਨੂੰ ਸਨਾਤਨੀ ਜਾਂ ਸਿੱਖਾਂ ਨੂੰ ਹਿੰਦੂਆਂ ਦੇ ਹੀ ਅਹ, ਕਹਿ ਲਓ ਅੰਸ਼ ਵੰਸ਼ ਦੱਸੇ ਜਾਂ ਆਪਣੇ ਆਪ ਨੂੰ ਉਹਨਾਂ ਦਾ ਅੰਸ਼ ਵੰਸ਼ ਦੱਸੇ, ਇਹ ਚੀਜ਼ ਜਿਹੜੀ ਹੈ ਨਾ, ਲੱਗਦਾ ਕਿ ਕੋਈ ਸਾਜ਼ਿਸ਼ ਹੈ।
ਹੂੰ।
ਇੱਕ ਤਾਂ ਇਹ ਗੱਲ ਸਾਹਮਣੇ ਆਂਦੀ ਹੈ। ਦੂਸਰੀ ਇਹ ਗੱਲ ਸਾਹਮਣੇ ਆਂਦੀ ਹੈ ਕਿ ਉਹਨੇ ਬਾਣਾ ਪਾਇਆ ਹੋਇਆ ਨਿਹੰਗਾ ਸਿੰਘਾਂ ਦਾ।
ਹੂੰ।
ਨਿਹੰਗਾ ਸਿੰਘਾਂ ਦਾ ਬਾਣਾ ਪਾ ਕੇ ਉਹ ਸਾਰੀ ਬਿੱਪਰਵਾਦੀਆਂ ਹਰਕਤਾਂ ਕਰਦਾ।
ਹੂੰ
ਸਾਰੀ ਉਹਦੀ ਜਿਹੜੀ ਜ਼ੋਰ ਲੱਗਾ ਹੋਇਆ ਇਸ ਗੱਲ ਤੇ ਕਿ ਨਹੀਂ ਜੀ, ਅਸੀਂ ਹਿੰਦੂਆਂ ਨਾਲੋਂ ਕੋਈ ਵੱਖਰੇ ਨਹੀਂ ਹੈਗੇ ਆ, ਸਾਡੀ ਜਿਹੜੀ ਉਹਨਾਂ ਦੇ ਨਾਲ ਬੜੀ ਨਹੁੰ ਮਾਸ ਵਾਲੀ ਸਾਂਝ ਹੈ, ਤੇ ਜੀ ਅਸੀਂ ਨਹੀਂ ਕਰਾਂਗੇ ਤਾਂ ਹੋਰ ਕੌਣ ਕਰੇਗਾ?
ਹੂੰ ਹੂੰ
ਮੈਂ ਉਹਨੂੰ ਦੱਸਣਾ ਚਾਹੁੰਦਾ, ਜੇ ਉਹ ਕਹਿੰਦਾ ਹੈ ਕਿ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਵੀ, ਦਸਮ ਬਾਣੀ ਨੂੰ ਵੀ ਤੇ ਸਰਬਲੋਹ ਗ੍ਰੰਥ ਨੂੰ ਵੀ ਗੁਰੂ ਮੰਨਦਾ ਤੇ ਸਤਿਕਾਰ ਕਰਦਾ, ਉਹਨਾਂ ਦੇ ਉਪਦੇਸ਼ਾਂ ਦੇ ਉੱਤੇ ਪਹਿਰਾ ਦਿੰਦਾ, ਸਾਰੇ ਨਿਹੰਗ ਸਿੰਘ ਦਿੰਦੇ ਆ, ਅਸੀਂ ਵੀ ਦਿੰਦੇ ਆ, ਮਗਰ ਇਸ ਜਗ੍ਹਾ ਦੀ ਕੋਈ ਵੀ ਗ੍ਰੰਥ ਵਿੱਚ ਗਵਾਹੀ ਭਰਦਾ ਹੋਵੇ, ਸਾਡੇ ਨਿਤਨੇਮ ਦੇ ਵਿੱਚ ਨਾ ਬਾਣੀ ਆਂਦੀ ਚੌਪਾਈ ਸਾਹਿਬ, ਬਾਣੀ ਚ ਲਿਖਦੇ ਆ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨ ਮਾਨਿਓ, ਸਿਮਰਤ ਸ਼ਾਸਤਰ ਵੇਦ ਸਭੇ ਬਹੁ ਭੇਦ ਕਹੇ ਹਮ ਏਕ ਨਾ ਜਾਣਿਓ। ਬੜਾ ਸਪਸ਼ਟ ਮਹਾਰਾਜ ਨੇ ਕੀਤਾ ਕਿ ਚਾਹੇ ਰਾਮ ਹੈ ਚਾਹੇ ਰਹੀਮ ਹੈ, ਸਾਡੇ ਲਈ ਦੋਨੋਂ ਬਰਾਬਰ ਨੇ ਤੇ ਅਸੀਂ ਦੋਨਾਂ ਦੀ ਮੱਤ ਨੂੰ ਨਹੀਂ ਮੰਨਦੇ ਹੈਗੇ। ਤੇ ਇਹ ਕਿਸ ਹਿਸਾਬ ਦੇ ਨਾਲ ਆਪਣੇ ਆਪ ਨੂੰ ਸਿੱਖ ਸਿੱਖ ਦਾ ਦਾਅਵਾ ਵੀ ਨਾਲ ਨਾਲ ਕਰ ਰਿਹਾ, ਆਪਣੇ ਆਪ ਨੂੰ ਕਹਿੰਦਾ ਮੈਂ ਦਸਮ ਦਾ ਵੀ ਕਹਿਣਾ ਮੰਨਦਾ, ਸਰਬਲੋਹ ਦਾ ਵੀ ਕਹਿਣਾ ਮੰਨਦਾ, ਤੇ ਮੰਨੀ ਉਹਨੇ ਕਿਸੇ ਦੀ ਵੀ ਨਹੀਂ।
ਹੂੰ
ਤੇ ਇਹ ਤਾਂ ਇੱਕ ਦਵੇਸ਼ ਦੀ ਭਾਵਨਾ ਚੋਂ ਇਹ ਸਾਰੀ ਗੱਲ ਕਰ ਗਿਆ। ਹੋ ਸਕਦਾ ਉਹਨੂੰ ਸਿੱਖਾਂ ਤੋਂ ਬੜੀ ਸਮੱਸਿਆ ਹੋਵੇ, ਸਿੱਖਾਂ ਤੋਂ ਹੀ ਪ੍ਰੋਬਲਮ ਹੋਵੇ, ਸਿੱਖੀ ਬਾਣੀ ਚ ਰਹਿ ਕੇ ਹੀ ਸਿੱਖਾਂ ਦਾ ਨੁਕਸਾਨ ਕਰਨਾ ਚਾਹੁੰਦਾ ਆ।
ਹੂੰ
ਸਾਡੀ ਕਿਸੇ ਵੀ ਹੋਰ ਧਰਮ ਦੇ ਨਾਲ ਕੋਈ ਵੈਰ ਵਿਰੋਧਤਾ ਨਹੀਂ ਹੈਗੀ ਆ, ਮਗਰ ਇੱਕ ਗੱਲ ਬਿਲਕੁਲ ਸਪਸ਼ਟ ਹੈਗੀ ਆ, ਸਾਡਾ ਸਿੱਖ ਧਰਮ ਵੱਖਰਾ ਤੇ ਨਿਆਰਾ ਧਰਮ ਹੈ, ਤੇ ਇਹੋ ਜਿਹੇ ਜਿਹੜੇ ਬੰਦੇ ਨੇ ਇਹ ਬਹੁਤ ਮਾੜੀ ਸੋਚ ਦੇ ਨਾਲ ਸਿੱਖਾਂ ਦਾ ਨੁਕਸਾਨ ਕਰਨ ਦੇ ਲਈ ਸਾਹਮਣੇ ਆਉਂਦੇ ਨੇ, ਘਾਤਕ ਲੋਕ ਨੇ, ਇਹਨਾਂ ਤੋਂ ਬਚਿਆ ਜਾਵੇ। ਇਹ ਬਹਿਰੂਪੀਏ ਨੇ, ਇਹਨਾਂ ਦਾ ਕੋਈ ਵੀ ਇਦਾਂ ਦਾ ਕੰਮ ਸਮਾਜ ਸੇਵਾ ਨਾਲ ਜੁੜਿਆ ਜਾਂ ਭਲਾਈ ਨਾਲ ਜੁੜਿਆ ਨਹੀਂ ਹੈਗਾ। ਇਹ ਸਾਡਾ ਨੁਕਸਾਨ ਤੇ ਕਰ ਹੀ ਰਹੇ ਨੇ, ਹਿੰਦੂ ਧਰਮ ਦਾ ਵੀ ਨੁਕਸਾਨ ਕਰ ਰਹੇ ਨੇ ਜੇ ਉਹਨਾਂ ਦੇ ਨਾਲ ਜਾ ਕੇ ਸ਼ਾਮਲ ਹੁੰਦੇ ਨੇ, ਕਿਉਂਕਿ ਉਹਨਾਂ ਦੀ ਪਿੱਛੇ ਦੇਖੋ, ਉਹਨਾਂ ਦੀ ਜਿਹੜੀ ਹਿਸਟਰੀ ਆ, ਜਿਹੜੇ ਉਹ ਬੰਦੇ ਨੇ ਉਹਨਾਂ ਨੇ ਤਾਂ ਆਪਣੇ ਤੇ ਵੱਡੇ ਵੱਡੇ ਦੋਸ਼ ਲਾਏ ਹੋਏ ਨੇ, ਉਹ ਹਜੇ ਉਹਨਾਂ ਤੋਂ ਨਹੀਂ ਨਜਿੱਠ ਪਾ ਰਹੇ ਤੇ ਉਹਨਾਂ ਦੀਆਂ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਤੁਸੀਂ ਨਾਲ ਰਲਾ ਕੇ ਆਪਣੇ ਤੇ ਵੀ ਦੋਸ਼ ਲਵਾ ਰਹੇ ਹੋ।
ਹੂੰ
ਇਹਦੇ ਤੇ ਮੈਂ ਚਾਹੁੰਦਾ ਕਿ ਉਹਨਾਂ ਨੂੰ ਜ਼ਰੂਰ ਸਬਕ ਲੈਣਾ ਚਾਹੀਦਾ ਤੇ ਮੇਰੇ ਹਿੰਦੂ ਵੀਰਾਂ ਨੂੰ ਵੀ ਉਹਦਾ ਵਿਰੋਧ ਕਰਨਾ ਚਾਹੀਦਾ।
ਹੂੰ ਹੂੰ
ਜੇ ਉਹਨਾਂ ਦਾ ਕੋਈ ਧਰਮ ਕਰਮ ਦਾ ਕੰਮ ਹੈਗਾ ਜਿਹੜਾ ਉਹਨਾਂ ਨੇ ਰਾਮ ਮੰਦਿਰ ਦੀ ਉਸਾਰੀ ਦੇ ਵਿੱਚ ਉਹਦੀ ਜਿਹੜੀ ਕਹਿ ਲਓ ਹਿੱਸੇਦਾਰੀ ਲਈ ਆ, ਉਹ ਹਿੱਸੇਦਾਰੀ ਤੋਂ ਉਹਨਾਂ ਨੂੰ ਮੁਨਕਰ ਹੋਣਾ ਚਾਹੀਦਾ।
ਅੱਛਾ, ਉਹ ਕਹਿੰਦੇ ਨੇ ਜਦੋਂ ਜਿਵੇਂ ਪ੍ਰੈਸ ਕਾਨਫਰੰਸ ਹੋਈ ਸੀਗੀ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਰਾਮ ਭਗਵਾਨ ਜਿਹੜਾ ਹੈਗਾ ਉਹਨਾਂ ਦੇ ਵੰਸ਼ਾਂ ਦੇ ਵਿੱਚੋਂ ਹੈ, ਮੈਂ ਅੱਠਵੀਂ ਪੀੜ੍ਹੀ ਦੇ ਵਿੱਚ ਹੈਗਾ ਵਾਂ। ਗੱਲਾਂ ਕਈ ਹੋਈਆਂ ਸੀਗੀਆਂ, ਕਈ ਨਿਕਲ ਕੇ ਸਾਹਮਣੇ ਵੀ ਆਏ, ਤੂੰ ਅੱਠਵੀਂ ਪੀੜ੍ਹੀ ਦਾ ਕਿਵੇਂ ਹੋ ਗਿਆ?
ਹਾਂਜੀ ਹਾਂਜੀ।
ਉਹਨਾਂ ਦੀ ਤਾਂ ਉਮਰ ਕਿੰਨੀ ਹੈਗੀ ਹੈ ਸ਼੍ਰੀ ਰਾਮ?
ਅਸਲ 'ਚ ਕੀ ਹੈ, ਜਿੱਦਾਂ ਇਹਨਾਂ ਨੇ ਨਾ ਇਤਿਹਾਸ ਜਾਂ ਤਾਂ ਸਿਰਫ YouTube ਦੇ ਜ਼ਰੀਏ, Facebook ਦੇ ਜ਼ਰੀਏ ਜਾਣਿਆ, ਮੈਨੂੰ ਨਹੀਂ ਲੱਗਦਾ ਉਹਨਾਂ ਨੇ ਕੋਈ ਗ੍ਰੰਥ ਪੜ੍ਹਿਆ ਵੀ ਹੈ ਜਾਂ ਉਹਨਾਂ ਨੂੰ ਕੋਈ ਨੌਲੇਜ ਹੈ ਇਹਨਾਂ ਚੀਜ਼ਾਂ ਦੀ। ਸਾਡੇ 'ਚ ਨਾ ਅ ਚੌਵੀ ਅਵਤਾਰ ਬਾਣੀ ਹੈ, ਉਹ 'ਚ ਨਾ ਰਾਮ ਅਵਤਾਰ ਵੀ ਹੈ।
ਹੂੰ ਹੂੰ
ਅਵਤਾਰ ਸ਼੍ਰੇਣੀ ਹੁੰਦੀ ਹੈ ਜਿੱਦਾਂ ਆਮ ਮਨੁੱਖਾਂ ਨਾਲੋਂ ਥੋੜੇ ਸੁਪੀਰੀਅਰ ਕਹ ਲਓ, ਅਵਤਾਰ ਸ਼੍ਰੇਣੀ ਹੁੰਦੀ ਇਸ ਤਰ੍ਹਾਂ ਦੀ, ਜਿੱਦਾਂ ਚੌਵੀ ਅਵਤਾਰ ਮਹਾਰਾਜ ਨੇ ਪੂਰੇ ਕੀਤੇ ਆ, ਗ੍ਰੰਥ ਵਿੱਚ ਲਿਖੇ।
ਹੂੰ
ਤੇ ਹਿੰਦੂ ਧਰਮ ਦੇ ਗ੍ਰੰਥਾਂ ਦੇ ਵਿੱਚ ਵੀ ਬਹੁਤ ਕੁਝ ਜਾਣਨ ਨੂੰ ਮਿਲਦਾ ਹੈ। ਕਈ ਗ੍ਰੰਥਾਂ ਵਿੱਚ ਰਾਮਚੰਦਰ ਜੀ ਦੀ ਉਮਰ ਗਿਆਰਾਂ ਹਜ਼ਾਰ ਸਾਲ ਲਿਖੀ ਗਈ ਹੈ।
ਹੂੰ
ਜਿਹੜੇ ਰਾਮਚੰਦਰ ਜੀ ਦੇ ਆਪਣੇ ਆਪ ਨੂੰ ਵਾਰਸ ਦੱਸਦੇ ਆ, ਰਾਮਚੰਦਰ ਜੀ ਦੀ ਦੀ ਆਯੂ ਦੇ ਹਿਸਾਬ ਨਾਲ ਜਾਂ ਜਿੰਨਾ ਕੁ ਪਿਛੋਕੜ ਦੇਖਿਆ ਜਾਵੇ, ਜਿਹੜੀ ਧਰਮ ਦੀ ਪਰਿਭਾਸ਼ਾ, ਉਹਦੀ ਪਰਿਭਾਸ਼ਾ ਤੋਂ ਤਾਂ ਇਹ ਬਹੁਤ ਬਹੁਤ ਅਹ, ਕਹਿ ਲਓ ਹੇਠਲੀ ਗੱਲ ਆ।
ਹੂੰ
ਉਹਨੂੰ ਬਿਲਕੁਲ ਨਹੀਂ ਪਤਾ ਕਿ ਉਹ ਕੀ ਕਹਿ ਰਿਹਾ। ਅੱਠਵੀਂ ਪੀੜ੍ਹੀ ਉਹ ਕਿਹਨਾਂ ਦੀ ਹੈ, ਕਿਹਨਾਂ ਦੀ ਨਹੀਂ ਹੈ। ਜੇ ਉਹ ਕਿਸੇ ਸੰਪਰਦਾਇ ਦੀ ਅੱਠਵੀਂ ਪੀੜ੍ਹੀ ਵੀ ਆਪਣੇ ਆਪ ਨੂੰ ਕਹਿੰਦਾ ਹੈਗਾ ਤੇ ਉਹ 'ਚ ਕੋਈ ਗਰਵ ਕਰਨ ਵਾਲੀ ਗੱਲ ਤੇ ਹੈ ਨਹੀਂ।
ਹੂੰ
ਤੇ ਰਾਮਚੰਦਰ ਜੀ ਦੀ ਅੱਠਵੀਂ ਪੀੜ੍ਹੀ ਜਾਂ ਕਿੰਨੀ ਵੀ ਪੀੜ੍ਹੀ ਵੀ ਉਹ ਆਪਣੇ ਆਪ ਨੂੰ ਦੱਸਦਾ ਤੇ ਬੜੀ ਮੂਰਖਤਾ ਵਾਲੀ ਗੱਲ ਹੈ। ਇਦਾਂ ਤੇ ਹਿੰਦੂ ਦਾਅਵਾ ਨਹੀਂ ਕਰਦੇ ਜਿੱਦਾਂ ਉਹ ਕਰ ਗਿਆ।
ਹੂੰ। ਨਹੀਂ, ਤੁਹਾਨੂੰ ਨਹੀਂ ਲੱਗਦਾ ਹੈ ਕਿ ਜੇਕਰ ਉਹ ਇਹ ਚੀਜ਼ ਕਹਿ ਰਹੇ ਨੇ ਕਿ ਮੈਂ ਅੱਠਵੀਂ ਪੀੜ੍ਹੀ ਹਾਂ?
ਹੂੰ ਨਹੀਂ, ਰੋਂਗ ਹੈ ਜੀ, ਰੋਂਗ ਪਰਸਪੈਕਟਿਵ ਹੈ, ਬਿਲਕੁਲ ਰੋਂਗ ਇਨਫੋਰਮੇਸ਼ਨ ਪਾਸ ਕੀਤੀ ਜਾ ਰਹੀ ਹੈ।
ਪਰ ਹਿੰਦੂ ਫਿਰ ਅ, ਜਿਹੜੇ ਨਾਲ ਬੈਠੇ ਸੀਗੇ ਜਾਂ ਫਿਰ ਜੋ ਐਮਪੀ ਐਮਐਲਏਸ ਨੇ ਜਾਂ ਫਿਰ ਰਾਮ ਮੰਦਿਰ ਦੇ ਜੋ ਟਰਸਟੀ ਨੇ ਜਾਂ ਫਿਰ ਜੋ ਵੀ ਸਾਰਾ ਕੁਝ ਹੋ ਰਿਹਾ, ਉਹਨਾਂ ਵੱਲੋਂ ਕੋਈ ਪ੍ਰਸ਼ਨ ਕਿਉਂ ਨਹੀਂ ਚੱਕਿਆ?
ਹੂੰ। ਮੈਂ ਉਹੀ ਤੇ ਕਹਿ ਰਿਹਾ ਨਾ, ਵਿਰੋਧ ਤੇ ਉਹਨਾਂ ਦਾ ਕਰਨਾ ਵੀ ਬਣਦਾ। ਸਾਡਾ ਤਾਂ ਇਸ ਕਰਕੇ ਬਣ ਰਿਹਾ ਕਿ ਸਾਡੀ ਆਇਡੈਂਟੀਟੀ ਨੂੰ ਨਾ ਉਹ ਵਰਤੇ, ਕਿਉਂਕਿ ਸਾਡੇ ਸਿੱਖਾਂ ਵੱਲੋਂ ਕੋਈ ਲੰਗਰ ਨਹੀਂ ਲੱਗ ਰਿਹਾ।
ਹੂੰ
ਕਿਉਂਕਿ ਅਸੀਂ ਇੱਕ ਪਾਸੇ ਉਹਨਾਂ ਦੇ ਨਾਲ ਅਗਰ ਹਿਮਾਇਤ ਹਿਮਾਇਤ ਰੱਖਦੇ ਹਾਂ ਤੇ ਮੁਸਲਮਾਨਾਂ ਦੇ ਨਾਲ ਵੀ ਅਸੀਂ ਹਮਦਰਦੀ ਰੱਖਦੇ ਹਾਂ।
ਹੂੰ
ਤੇ ਉਹਨਾਂ ਦਾ ਉੱਥੇ ਜਿਹੜੀ ਮਸਜਿਦ ਸ਼ਹੀਦ ਹੋਈ ਹੈ ਤੇ ਉਹਨੂੰ ਅਸੀਂ ਕਿਸ ਜਗ੍ਹਾ ਰੱਖਦੇ ਹਾਂ?
ਹੂੰ
ਹਨਾ, ਫਿਰ ਤਾਂ ਅਸੀਂ ਮਤਲਬ ਆਪਣੇ ਗੁਰੂ ਦੇ ਫਲਸਫੇ ਤੋਂ ਦੂਰ ਹੋ ਗਏ ਨਾ।
ਹੂੰ
ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜਿੰਨੀ ਉਹ ਮਾੜੀ ਗੱਲ ਕਰ ਗਿਆ, ਉਹਦਾ ਹਿੰਦੂ ਵਿਰੋਧ ਕਰਨ।
ਹੂੰ
ਉਹ ਕਹਿਣ ਕਿ ਤੂੰ ਜਿਹੜੀਆਂ ਇੱਥੇ ਚਵਲ ਮਾਰੀਆਂ ਨੇ, ਜਿਹੜੀ ਤੂੰ ਆਪਣੇ ਆਪ ਨੂੰ ਅੱਠਵੀਂ ਪੀੜ੍ਹੀ ਆ, ਜਿੰਨੀ ਵੀ ਪੀੜ੍ਹੀ ਤੂੰ ਕਹਿੰਦਾ, ਤੂੰ ਕਿਸ ਤਰੀਕੇ ਨਾਲ, ਕਿਹੜੀ ਆਥੈਂਟਿਸਿਟੀ ਤੇਰੇ ਕੋਲ, ਸਾਬਤ ਕਰ।
ਹੂੰ
ਉਹ ਤੇ ਬਣਦਾ ਕਾਨੂੰਨੀ ਕੇਸ ਵੀ ਹੋ ਸਕਦਾ ਕਿ ਉਹ ਆਪਣੇ ਆਪ ਨੂੰ ਵਾਰਸ ਦੱਸਦਾ।
ਹੂੰ ਪਰ ਕਾਰਵਾਈ ਨਹੀਂ ਹੋ ਰਹੀ ਕੋਈ ਵੀ, ਕਿਸੇ ਤਰੀਕੇ ਦਾ ਕੋਈ ਵਿਰੋਧ ਨਹੀਂ ਹੋ ਰਿਹਾ।
ਸਰਕਾਰਾਂ ਬਦਨੀਤੀ ਚੋਂ ਕਰ ਰਹੀਆਂ ਨੇ ਸਾਰਾ ਕੁਝ, ਕਿਉਂਕਿ ਦੇਖੋ ਸੈਂਟਰ ਦੀ ਸਰਕਾਰ ਜਿਹੜੀ ਹੈਗੀ ਹੈ ਉਹ ਹਿੰਦੂਤਵ ਦੇ ਏਜੰਡੇ ਦੇ ਨਾਲ ਬੜਾ ਕੁਝ ਆਪਣੇ ਹਿਸਾਬ ਨਾਲ ਹੀ ਮੈਨੀਪੂਲੇਟ ਕਰ ਰਹੀ ਹੈ।
ਹੂੰ।
ਉਹਨਾਂ ਨੇ ਮਤਲਬ ਇਹ ਗੱਲ ਜਚਾ ਦਿੱਤੀ ਹੋਈ ਆ ਬਹੁ ਗਿਣਤੀ ਨੂੰ ਕਿ ਅਸੀਂ ਹਿੰਦੂ ਹਮਾਇਤੀ ਆ, ਅਸੀਂ ਜੋ ਕਰ ਰਹੇ ਹਾਂ ਉਹ ਹਿੰਦੂਆਂ ਲਈ ਵਧੀਆ ਹੈ। ਜਦ ਕਿ ਹੁਣ ਤੱਕ ਜੋ ਵੀ ਸੈਂਟਰ ਦੀ ਸਰਕਾਰ, ਬੀਜੇਪੀ ਸਰਕਾਰ ਨੇ ਜੋ ਆਰਐਸਐਸ ਦੀ ਆਈਡੀਓਲੋਜੀ ਦੇ ਨਾਲ ਕੀਤਾ, ਉਹਦੇ ਨਾਲ ਤਾਂ ਮੈਨੂੰ ਲੱਗਦਾ ਉਹਨਾਂ ਦੀ ਛਵੀ ਦਿਨ ਪਰ ਦਿਨ ਮਾੜੀ ਹੋਈ ਹੈ।
ਹੂੰ
ਸੋ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਇਸ ਚੀਜ਼ ਦੀ ਫਿਕਰ ਨਹੀਂ ਹੈ। ਦੁੱਖ ਉਹਨਾਂ ਨੂੰ ਵੀ ਹੁੰਦਾ ਹੋਊਗਾ ਜਿਹੜੇ ਸਿਆਣੇ ਹੋਣਗੇ ਹਿੰਦੂ ਵੀਰ ਮੇਰੇ, ਉਹ ਵੀ ਤੜਪਦੇ ਹੋਣਗੇ ਕਿ ਇਹ ਜੋ ਹੋ ਰਿਹਾ ਗਲਤ ਹੋ ਰਿਹਾ।
ਹੂੰ ਹੂੰ।
ਮਰ ਕਿਉਂਕਿ ਉਹ ਚੁੱਪਚਾਪ ਸਹਿ ਰਹੇ ਨੇ ਇਸ ਗੱਲਾਂ ਨੂੰ, ਇਸ ਕਰਕੇ ਉਹ ਵੀ ਉਸ ਓਨੇ ਹੀ ਬਰਾਬਰ ਦੇ ਦੋਸ਼ੀ ਹੋ ਜਾਂਦੇ ਜਦੋਂ ਉਹ ਸਹਿੰਦੇ ਨੇ।
ਹੂੰ ਮਤਲਬ ਤੁਹਾਡਾ ਕਹਿਣਾ ਹੈ ਕਿ ਜੋ ਉਹਨੇ ਗੱਲ ਕਹੀ ਹੈ ਪ੍ਰੈਸ ਕਾਨਫਰੰਸ ਦੇ ਵਿੱਚ ਲੰਗਰ ਲਗਾਉਣ ਦੀ, ਉਹ ਸਿੱਖ ਜਗਤ ਵੱਲੋਂ ਕਿਸੇ ਤਰੀਕੇ ਦੀ ਜਿਹੜੀ ਹੈ ਉਹ ਨਹੀਂ ਹੈਗੀ ਹੈ, ਸਿੱਖ ਜਗਤ ਅਲੱਗ ਹੈ।
ਨਹੀਂ ਨਹੀਂ, ਉਹਦੀ ਹਮਾਇਤ ਅਸੀਂ ਨਹੀਂ ਕਰਦੇ ਹਾਂ। ਬਿਲਕੁਲ, ਅਸੀਂ ਬਿਲਕੁਲ ਇਸ ਚੀਜ਼ ਦੀ ਹਮਾਇਤ ਨਹੀਂ ਕਰਦੇ। ਜੋ ਉਹਨਾਂ ਨੇ ਉਹ ਲੰਗਰ ਦੀ ਗੱਲ ਕੀਤੀ ਹੈ, ਉਹ ਉਹਨਾਂ ਦੀ ਪਰਸਨਲ ਹੋ ਸਕਦੀ ਹੈ, ਕੋਈ ਉਹਨਾਂ ਨੇ ਵੱਲੋਂ ਕਰਨੀ ਹੋਏ।
ਹੂੰ
ਸਿੱਖਾਂ ਨੂੰ ਉਹਦਾ ਮਤਲਬ ਸਾਨੂੰ ਉਹਦੀ ਮੋਤਬਾਰੀ ਨਹੀਂ ਚਾਹੀਦੀ ਹੈਗੀ।
ਹੂੰ
ਅਸੀਂ ਕੋਈ ਉਸ ਨੂੰ ਆਪਣਾ ਮੋਤਬਾਰ ਨਹੀਂ ਮੰਨਦੇ, ਨਾ ਹੀ ਉਹ ਦਾਅਵਾ ਠੋਕੇ ਕਿ ਉਹ ਸਿੱਖਾਂ ਵੱਲੋਂ ਕਰ ਰਿਹਾ, ਉਹ ਪਰਸਨਲੀ ਜੋ ਕਰਨਾ ਚਾਹੁੰਦਾ ਕਰੇ।
ਹੂੰ ਹੂੰ ਅੱਛਾ, ਗੱਲ ਅਸੀਂ ਰਾਮ ਮੰਦਿਰ ਦੀ ਹੀ ਕਰ ਰਹੇ ਹੈਗੇ ਹਾਂ।
ਹਾਂਜੀ।
ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ, ਕਈਆਂ ਨੇ ਵਿਰੋਧ ਵੀ ਬਾਅਦ ਦੇ ਵਿੱਚ ਕੀਤਾ ਜਦੋਂ ਪ੍ਰੈਸ ਕਾਨਫਰੰਸ ਹੋਈ, ਜਿਸ ਦੇ ਵਿੱਚ ਇਹ ਤੱਕ ਕਿਹਾ ਗਿਆ ਕਿ ਤੂੰ ਕਿਵੇਂ ਹੋ ਸਕਦਾ ਹੈ ਵੰਸ਼ਜ, ਹਾਲਾਂਕਿ ਰਾਮ ਭਗਵਾਨ ਦੀ ਉਮਰ ਇੰਨੀ ਹੈਗੀ ਜਿਵੇਂ ਤੁਸੀਂ ਦੱਸਿਆ, ਬਟ ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦੇ ਉੱਤੇ ਕਾਰਵਾਈ ਹੋ ਗਈ, ਜਿਸ ਨੇ ਝੂਠ ਕਿਹਾ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ।
ਹੂੰ ਹੂੰ ਹਾਂਜੀ ਹਾਂਜੀ। ਦੇਖੋ, ਵੈਸੇ ਨਾ ਇਹ ਵਿਸ਼ਾ ਹੈਗਾ ਧਰਮ ਦਾ, ਕਾਨੂੰਨੀ ਵਿਸ਼ਾ ਜਿਹੜਾ ਉਹ ਅਲੱਗ ਵਿਸ਼ਾ ਹੋ ਗਿਆ। ਚਲੋ, ਜਿਹੜਾ ਧਰਮ ਦਾ ਵਿਸ਼ਾ ਉਹ ਤੇ ਆਪਾਂ ਦੱਸ ਸਕਦੇ ਹਾਂ ਕਿੱਥੇ ਉਹ ਗਲਤ ਹੈ।
ਹੂੰ
ਜਿਹੜਾ ਕਾਨੂੰਨੀ ਵਿਸ਼ਾ ਨਾ, ਉੱਤੇ ਮਾਹਰ ਲੋਕ ਇਸ ਚੀਜ਼ ਤੇ ਵਧੀਆ ਦੱਸ ਸਕਦੇ ਆ ਕਿ ਜਿਹੜੀ ਉਹਦੀ ਗੱਲ ਹੈ ਉਹਦੇ ਤੇ ਕੀ ਲੀਗਲੀ ਬਣ ਸਕਦਾ ਹੈ ਨਾ, ਕਾਰਵਾਈ ਕੀ ਹੋ ਸਕਦੀ ਲੀਗਲੀ, ਜਾਂ ਜਿਨ੍ਹਾਂ ਦੇ ਬਾਰੇ ਉਹ ਬੋਲਿਆ ਉਹਨਾਂ ਦੇ ਲੋਕ ਕਹਿਣ। ਮੇਨ ਤਾਂ ਉਹਨਾਂ ਦਾ ਕਹਿਣਾ ਬਣਦਾ ਕਿ ਦੇਖੋ ਇਸ ਜਗ੍ਹਾ ਦੇ ਉੱਤੇ ਇਹਨੇ ਜਿਹੜੀ ਆ ਗੱਲ ਕਹੀ ਹੈ, ਇਹਦੇ ਕੋਈ ਸਬੂਤ ਨਹੀਂ ਮਿਲਦੇ ਹੈਗੇ ਆ, ਤੇ ਇਦਾਂ ਕੱਲ ਨੂੰ ਕੋਈ ਹੋਰ ਗਲਤ ਬੰਦਾ ਵੀ ਆ ਕੇ, ਇਸ ਤੋਂ ਵੀ ਗਲਤ ਬੰਦਾ ਆ ਕੇ ਉਹ ਕਹਿ ਦੇਵੇ ਕਿ ਮੈਂ ਉਹਨਾਂ ਦਾ ਵਾਰਸ ਹਾਂ, ਤੇ ਕੋਈ ਚੀਜ਼ ਦਾ ਦਾਅਵਾ ਕਰਨ ਲੱਗ ਪਵੇ, ਹਨਾ, ਕੋਈ ਗੱਦੀ ਦਾ ਵਾਰਸ ਬਣ ਜਾਵੇ, ਕੋਈ ਕੋਈ ਗੱਦੀ ਚਲਾਉਣ ਲੱਗ ਪਵੇ, ਫਿਰ ਤਾਂ ਇਹ ਦੇਹਧਾਰੀ ਜਿਹੜੀ ਪ੍ਰਥਾ ਹੈਗੀ ਹੈ ਉਹਨੂੰ ਬੜਾਵਾ ਦੇਣ ਵਾਲੀ ਗੱਲ ਹੈ, ਤੇ ਇਦਾਂ ਦੇ ਬੰਦੇ ਅੱਗੇ ਜਾ ਕੇ ਨੁਕਸਾਨ ਦੇ ਸਕਦੇ ਆ, ਕੋਈ ਭੜਕਾਵਟ ਪੈਦਾ ਕਰ ਸਕਦੇ ਆ, ਸਮਾਜ ਦੇ ਲਈ ਅਨਸੁਖਾਵੀ ਘਟਨਾਵਾਂ ਪੈਦਾ ਕਰ ਸਕਦੇ।
ਹੂੰ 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 ਇਹ ਤਾਂ ਗੱਲ ਬੜੀਆਂ ਕਰਦੇ ਨੇ, ਕਹਿੰਦੇ ਖਾਲਿਸਤਾਨ ਜਿਹੜਾ ਹੈਗਾ ਹੈ ਉਹ ਉਸਦੇ ਵਿਰੋਧ ਵੀ ਗੱਲ ਕਰਦੇ ਨੇ।
ਹਾਂਜੀ। ਹੂੰ
ਹੋਰ ਜੇਕਰ ਕੋਈ ਕਿਸੇ ਵੀ ਤਰੀਕੇ ਦੇ ਸਿੱਖ ਵੱਲੋਂ ਕਿਸੇ ਤਰੀਕੇ ਦੇ ਪੰਜਾਬ ਦੇ ਖਿਲਾਫ ਜਾਂ ਭਾਰਤ ਦੇ ਖਿਲਾਫ ਕੋਈ ਵੀ ਸ਼ਬਦ ਬੋਲਿਆ ਜਾਂਦਾ, ਉਸ ਨੂੰ ਸਿੱਧਾ ਹੀ ਟਾਰਗੇਟ ਕਰਦੇ ਨੇ ਕਿ ਇਹ ਖਾਲਿਸਤਾਨੀ ਹੈ, ਇਸ ਦੇ ਉੱਤੇ ਕਾਰਵਾਈ ਕਰੋ। ਤੁਹਾਨੂੰ ਲੱਗਦਾ ਹੈ ਕਿ ਇੱਦਾਂ ਦੇ ਸਿੱਖ ਪੰਜਾਬ ਦੇ ਸਿੱਖਾਂ ਦੇ ਦੇ ਉੱਤੇ ਜਿਹੜਾ ਇੱਕ ਕਲੰਕ ਨੇ?
ਮੈਂ ਨਾ ਤੁਹਾਡਾ ਸਵਾਲ ਜਿਹੜਾ ਹੈ ਨਾ ਉਹਨੂੰ ਥੋੜਾ ਜਿਹਾ ਨਾ ਐਲੈਬੋਰੇਟ ਕਰਨਾ ਚਾਹੁੰਦਾ, ਕਿਉਂਕਿ ਨਾ ਮੈਨੂੰ ਲੱਗਦਾ ਕਿ ਕੁਝ ਗੱਲਾਂ ਕਲੀਅਰ ਨਹੀਂ ਹੋਣੀਆਂ ਤੁਹਾਡੇ ਸਵਾਲ ਤੋਂ। ਤੁਸੀਂ ਇੱਕ ਤਾਂ ਸਵਾਲ ਇਹ ਕੀਤਾ ਹੈ ਕਿ ਕੁਝ ਬੰਦੇ ਖਾਲਿਸਤਾਨ ਦੀ ਜਿਹੜੀ ਹੈ ਗੱਲ ਨੂੰ ਗਲਤ ਢੰਗ ਨਾਲ ਪੇਸ਼ ਕਰਦੇ ਆ, ਇਹ ਕਹਿਣਾ ਚਾਹੁੰਦੇ ਹੋ?
ਹੂੰ ਨਹੀਂ, ਐਕਚੁਅਲ ਦੇ ਵਿੱਚ ਮੈਂ ਕਹਿ ਰਿਹਾ ਵਾਂ ਕਿ ਇਹ ਜਿਨ੍ਹਾਂ ਦੀ ਤੁਸੀਂ ਅਸੀਂ ਗੱਲ ਕਰ ਰਹੇ ਹੈਗੇ ਆ, ਉਹ ਕਹਿੰਦੇ ਨੇ ਉਹ ਖਾਲਿਸਤਾਨ ਦੇ ਖਿਲਾਫ ਹੀ ਬੋਲਦੇ ਨੇ।
ਹੂੰ
ਕੋਈ ਵਿਅਕਤੀ ਜੇਕਰ ਖਾਲਿਸਤਾਨ ਦੀ ਗੱਲ ਕਰਦਾ ਹੈ ਪੰਜਾਬ ਦੇ ਵਿੱਚ ਰਹਿ ਕੇ, ਉਸ ਦੇ ਖਿਲਾਫ ਬੋਲਦੇ ਨੇ, ਸਿੱਧਾ ਕਹਿੰਦੇ ਨੇ ਕਿ ਇਹ ਬੰਦਾ ਖਾਲਿਸਤਾਨੀ ਹੈ, ਇਸ ਨੂੰ ਜੀਣ ਦਾ ਕੋਈ ਹੱਕ ਨਹੀਂ, ਪੰਜਾਬ ਦੇ ਖਿਲਾਫ ਹੈਗਾ, ਪੰਜਾਬ ਦੇ ਸਿੱਖਾਂ ਦੇ ਖਿਲਾਫ ਹੈਗਾ।
ਅੱਛਾ, ਉਹਦੇ ਖਿਲਾਫ ਬੋਲਦੇ। ਹੂੰ ਹੂੰ
ਪਰ ਅਸਲ ਦੇ ਵਿੱਚ ਜਦੋਂ ਅਜਿਹੀ ਚੀਜ਼ ਉਹਨਾਂ ਵੱਲੋਂ ਨਿਹੰਗ ਸਿੰਘ, ਕਿਉਂਕਿ ਨਿਹੰਗ ਸਿੰਘ ਨੇ ਬਾਣਾ ਪਾਇਆ ਹੋਇਆ ਹੈ ਤੇ ਉਸ ਜਗ੍ਹਾ ਦੇ ਉੱਤੇ, ਧਾਰਮਿਕ ਜਗ੍ਹਾ ਦੇ ਉੱਤੇ ਜਾ ਕੇ ਇਹ ਗੱਲਾਂ ਕਹਿਣੀਆਂ ਕਿ ਮੈਂ ਨਿਹੰਗ ਸਿੰਘ ਹੈਗਾ ਵਾਂ, ਸਰਦਾਰ ਹਾਂ, ਪਰ ਵੰਸ਼ਜ ਉਹਨਾਂ ਦਾ ਹੈਗਾ ਵਾਂ।
ਹਾਂਜੀ ਹਾਂਜੀ ਹੂੰ ਦੇਖੋ, ਇਹ ਦੋ ਗੱਲਾਂ ਹੋ ਗਈਆਂ। ਜਿੱਦਾਂ ਅਸੀਂ ਜਿਹੜੇ ਸੈਪਰੇਟਿਸਟ ਹੁੰਦੇ ਨੇ, ਜਿਹੜੇ ਇੰਡੀਪੈਂਡੈਂਟ ਨੇਸ਼ਨ ਦੀ ਮੰਗ ਰੱਖਦੇ ਜਾਂ ਉਹ ਮੰਨਦੇ ਨੇ ਕਿ ਸਾਨੂੰ ਵੱਖਰਾ ਰਾਜ ਸਾਡਾ ਸੀਗਾ ਤੇ ਇਸ ਕਰਕੇ ਸਾਡਾ ਵੱਖਰਾ ਲੈਂਡ ਹੋਣਾ ਚਾਹੀਦਾ, ਜਿੱਦਾਂ ਅਸੀਂ ਸੈਪਰੇਟਿਸਟ ਹੈਗੇ ਆ ਤੇ ਅਸੀਂ ਖੁੱਲ੍ਹ ਕੇ ਖਾਲਿਸਤਾਨ ਦੀ ਮੰਗ ਰੱਖਦੇ ਹਾਂ, ਤੇ ਕਿਉਂਕਿ ਇਹ ਸਾਡਾ ਮਨੁੱਖੀ ਅਧਿਕਾਰ ਹੈ, ਸਾਡਾ ਰਾਈਟ ਹੈ।
ਹੂੰ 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 ਹੂੰ
ਨਾਲੇ ਕਿਉਂਕਿ ਸਾਡੇ ਕੋਲ ਇੱਦਾਂ ਨਹੀਂ ਹੈ ਕਿ ਅਸੀਂ ਹੁਣ ਨਵੀਂ ਸ਼ੁਰੂਆਤ ਕਰ ਰਹੇ ਹਾਂ ਕੋਈ, ਸਾਡੇ ਕੋਲ ਰਾਜ ਰਿਹਾ, ਰਾਜ ਹੋਣ ਦੇ ਬਾਅਦ ਰਾਸ ਰਾਜ ਖੁੱਸ ਜਾਂਦਾ, ਜਦੋਂ ਖੁੱਸ ਜਾਂਦਾ ਤਾਂ ਉਸ ਤੋਂ ਬਾਅਦ ਸਾਡੇ ਨਾਲ ਇੱਕ ਲੈਵਲ ਦੀ ਕਹਿ ਲਓ ਲੜਾਈ ਲੱਗੀ ਰਹਿੰਦੀ ਹੈ।
ਹੂੰ ਹੂੰ
ਉਸ ਲੜਾਈ ਤੋਂ ਬਾਅਦ ਭਾਰਤ ਦੀ ਆਜ਼ਾਦੀ ਹੋ ਜਾਂਦੀ ਹੈ, ਭਾਰਤ ਇੱਕ ਵੱਖਰਾ ਮੁਲਕ ਬਣ ਜਾਂਦਾ, ਪਾਕਿਸਤਾਨ ਇੱਕ ਵੱਖਰਾ ਮੁਲਕ ਬਣ ਜਾਂਦਾ, ਤੇ ਜਿਹੜੀ ਉਹਨਾਂ ਦੀ ਬਾਰਡਰ ਦੀ ਸਾਂਝ ਹੁੰਦੀ ਹੈ ਉਹ ਪੰਜਾਬ 'ਚ ਹੁੰਦੀ ਹੈ।
ਹੂੰ
ਪੰਜਾਬ ਵੰਡਿਆ ਜਾਂਦਾ ਬੇਸਿਕਲੀ, ਪੰਜਾਬ ਥੋੜ੍ਹਾ ਉੱਧਰ ਚੱਲ ਜਾਂਦਾ, ਥੋੜ੍ਹਾ ਪੰਜਾਬ ਇੱਧਰ ਰਹਿ ਜਾਂਦਾ। ਫਿਰ ਜਿਹੜੇ ਪੰਜਾਬ ਦੇ ਵਾਰਸ ਹੁੰਦੇ ਆ, ਉਹਨਾਂ ਦੇ ਨਾਲ ਜਿਹੜੇ ਝੂਠੇ ਵਾਅਦੇ ਹੋਏ ਹੁੰਦੇ ਆ, ਉਹ ਝੂਠੇ ਵਾਅਦਿਆਂ ਨੂੰ ਲੈ ਕੇ ਫਿਰ ਉਸ ਤੋਂ ਬਾਅਦ ਪੰਜਾਬੀ ਸੂਬਾ ਮੋਰਚਾ ਲੱਗਦਾ ਆ। ਪੰਜਾਬੀ ਸੂਬਾ ਮੋਰਚੇ ਨੂੰ ਵੀ ਚਲੋ ਅਸੀਂ ਜਿੱਦਾਂ ਇੱਕ ਤਰ੍ਹਾਂ ਨਾਲ ਜਿੱਤਿਆ ਮੰਨਦੇ ਹਾਂ, ਮਗਰ ਜਿੱਤਿਆ ਨਹੀਂ ਹੁੰਦਾ, ਇੱਕ ਤਰ੍ਹਾਂ ਨਾਲ ਲੰਗੜਾ ਸੂਬਾ ਹੋ ਜਾਂਦਾ, ਪੰਜਾਬ ਬਹੁਤ ਛੋਟਾ ਹੋ ਜਾਂਦਾ, ਹਿਮਾਚਲ ਹਰਿਆਣਾ ਪੰਜਾਬ 'ਚ ਖੁੱਸ ਜਾਂਦਾ। ਤੇ ਇੱਦਾਂ ਵਾਅਦਾ ਖਿਲਾਫੀਆਂ ਜਿਹੜੀਆਂ ਸਿੱਖਾਂ ਦੇ ਨਾਲ ਹੁੰਦੀਆਂ ਰਹੀਆਂ। ਹੁੰਦੀਆਂ ਰਹਿਣ ਕਰਕੇ ਕੀ ਹੁੰਦਾ, ਸਿੱਖਾਂ ਦੇ ਮਨ ਵਿੱਚ ਵੀ ਇੱਕ ਰੋਹ ਹੈ ਕਿ ਸਾਡੇ ਨਾਲ ਜਿਹੜੀਆਂ ਹਮੇਸ਼ਾ ਵਿਤਕਰੇ ਵਾਲੀਆਂ ਦੂਜੇ ਦਰਜੇ ਦੇ ਸ਼ਹਿਰੀ ਵਰਗੀਆਂ ਜਿਹੜੀਆਂ ਗੱਲਾਂ ਹੋਈਆਂ ਨੇ, ਇਹਨਾਂ ਸਾਰੀਆਂ ਜਿਹੜੀਆਂ ਗੱਲਾਂ ਨੂੰ ਦੇਖਦੇ ਹੋਏ ਸਾਨੂੰ ਸੈਪਰੇਟ ਨੇਸ਼ਨ ਚਾਹੀਦਾ।
ਹੂੰ
ਤੇ ਉੱਨੀ ਸੌ ਚੁਰਾਸੀ ਤੋਂ ਬਾਅਦ ਤਾਂ ਬਿਲਕੁਲ ਹੀ ਕਲੀਅਰ ਹੋ ਗਿਆ ਨਾ, ਉੱਨੀ ਸੌ ਚੁਰਾਸੀ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੀ ਹੋ ਗਿਆ,
ਹੂੰ
ਚਾਹੇ ਉਹਦੇ ਪਿੱਛੇ ਉਹ ਕਾਰਨ ਜਿਹਨੂੰ ਮਰਜ਼ੀ ਬਣਾਉਂਦੇ ਹੋਣ, ਪਰ ਅਸੀਂ ਦੇਖਿਆ ਕਿ ਉਹ ਜਿਹੜੀ ਸੀਗੀ ਇੱਕ ਐਸੀ ਲਕੀਰ ਖਿੱਚੀ ਗਈ ਜਿਸ ਤੋਂ ਬਾਅਦ ਸਿੱਖ ਜਿਹੜੇ ਨੇ ਉਹ ਆਪਣੀ ਕਹਿ ਲਓ ਕਿਸਮਤ ਦੀ ਜਿਹੜੀ ਨੀਤੀ ਹੈ ਉਹ ਆਪਣੇ ਹੱਥਾਂ 'ਚ ਲੈਣਾ ਚਾਹੁੰਦੇ ਆ, ਉਹ ਆਪਣੇ ਫੈਸਲੇ ਆਪ ਕਰਨਾ ਚਾਹੁੰਦੇ ਉਸ ਤੋਂ ਬਾਅਦ।
ਹੂੰ
ਤੇ ਇਹ 'ਚ ਕੋਈ ਮਾੜੀ ਗੱਲ ਨਹੀਂ ਹੈ। ਅੱਜ ਪੂਰੀ ਦੁਨੀਆ ਵਿਸ਼ਵ ਦੇ ਵਿੱਚ ਸਾਰੀ ਪਾਸੇ ਦੀ ਕੰਪੇਨ ਚੱਲ ਰਹੀ ਹੈ, ਸਾਰੇ ਪਾਸੇ ਦੀ VOTING ਹੋ ਰਹੀ ਹੈ ਤੇ ਉਸ ਤੋਂ ਇਲਾਵਾ ਬਹੁਤ ਸਾਰੀਆਂ ਕੰਟਰੀਜ਼ ਦੇ ਰਿਪਰੈਜ਼ੈਂਟੇਟਿਵ ਸਾਡੇ ਹੱਕ 'ਚ ਬੋਲ ਰਹੇ ਨੇ। ਉਹਨਾਂ ਨੇ ਇਹ ਮੰਨਿਆ ਵੀ ਹੈ ਕਿ ਪਿੱਛੇ ਕਿ ਤੁਸੀਂ ਦੇਖਿਆ ਹਰਦੀਪ ਸਿੰਘ ਨਿੱਜਰ ਹੋਣਾ ਦਾ ਕਤਲ ਹੁੰਦਾ ਜਾਂ ਅਵਤਾਰ ਸਿੰਘ ਖੰਡੇ ਹੋਣਾ ਦਾ ਜਿਸ ਹਾਲਾਤਾਂ ਦੇ ਵਿੱਚ ਅਚਾਨਕ ਦੁਨੀਆ ਤੋਂ ਜਾਣਾ ਹੋ ਜਾਂਦਾ ਤੇ ਉਹਦੇ 'ਚ ਰਾਅ ਵਰਗੀਆਂ ਏਜੰਸੀਆਂ ਦਾ ਨਾਮ ਆ ਜਾਂਦਾ, ਜਿਹੜੀ ਭਾਰਤ ਦੇ ਲਈ ਖੂਫੀਆ ਤੌਰ ਤੇ ਲੜਾਈ ਲੜ ਰਹੀਆਂ ਨੇ ਜਾਂ ਜਿਨ੍ਹਾਂ ਦਾ ਕੰਮ ਹੈਗਾ ਕਿ ਜਿਹੜੇ ਉਹਨਾਂ ਦੇ ਲਈ ਸਿਕਿਉਰਿਟੀ ਐਕਟ, ਜਿਹਨੂੰ ਨੈਸ਼ਨਲ ਸਿਕਿਉਰਿਟੀ ਐਕਟ ਕਹਿੰਦੇ, ਜਿਹੜਾ ਅੰਮ੍ਰਿਤਪਾਲ ਉਹਨਾਂ ਨੂੰ ਉਹਨਾਂ ਨੇ ਅੰਦਰ ਕਰ ਦਿੱਤਾ, ਜਾਂ ਹੋਰ ਵੀ ਪਾਕਿਸਤਾਨ ਦੇ ਵਿੱਚ ਵੀ ਉਹਨਾਂ ਨੇ ਪਰਮਜੀਤ ਸਿੰਘ ਪੰਜਵੜ ਦਾ ਕਤਲ ਕੀਤਾ, ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਤਾਂ ਉਹਦੇ ਵਿੱਚ ਉਹਨਾਂ ਨੂੰ ਬਗਾਨੇ ਮੁਲਕਾਂ ਵੱਲੋਂ ਤਾੜਿਆ ਗਿਆ ਕਿ ਇੰਡੀਆ ਦੀ ਰਾਅ ਦੀ ਏਜੰਸੀਆਂ ਨੇ ਸਾਰਾ ਕੁਝ ਕੀਤਾ।
ਪਰ ਐਕਚੁਅਲ ਦੇ ਵਿੱਚ ਹਲੇ ਸਬੂਤ ਕੋਈ ਮਿਲਿਆ ਤਾਂ ਨਹੀਂ ਹੈਗਾ।
ਜਿਹੜੀ ਦੇਖੋ, ਜਿਹੜੀ ਤਾਂ ਹੈਗੀ ਸਬੂਤ ਵਾਲੀ ਗੱਲ, ਕਿਉਂਕਿ ਜਿਸ ਜਿਸ ਹਿਸਾਬ ਨਾਲ ਅਸੀਂ ਡੀਲ ਕਰਦੇ ਹਾਂ ਚੀਜ਼ਾਂ ਨੂੰ ਨਾ, ਅਸੀਂ ਹੈਗੇ ਆ ਇੱਕ ਪੋਲੀਟੀਕਲ ਬਾਡੀ ਦੇ ਬੇਸਿਕ ਜੇ ਲੈਵਲ ਤੇ ਬੈਠੇ ਬੰਦੇ।
ਹੂੰ ਹੂੰ
ਹੁਣ ਜਦੋਂ ਇੱਕ ਨੇਸ਼ਨ ਦੂਸਰੇ ਨੇਸ਼ਨ ਨੂੰ ਕਹਿ ਰਿਹਾ ਜਾਂ ਇੱਕ ਕੰਟਰੀ ਦੂਸਰੀ ਕੰਟਰੀ ਨੂੰ ਕਹਿ ਰਹੀ ਹੈ, ਤੇ ਉੱਥੇ ਉਹ ਉਹਨਾਂ ਲਈ ਸਵਾਲ ਹੈ ਕਿ ਜੇ ਉਹਨਾਂ ਨੇ ਕਿਹਾ, ਜਿੱਦਾਂ ਅਗਰ ਅਮਰੀਕਾ ਕਹਿ ਰਿਹਾ ਜਾਂ ਕੈਨੇਡਾ ਕਹਿ ਰਿਹਾ, ਤੇ ਉਹ ਜਦੋਂ ਕਹਿ ਰਿਹਾ ਤੇ ਫਿਰ ਉਹਨਾਂ ਦੇ ਕੋਲ ਆਥੈਂਟਿਸਿਟੀ ਤੋਂ ਬਿਨਾਂ ਅਗਰ ਇਹ ਗੱਲ ਕਹਿਣੀ, ਫਿਰ ਉਹਨਾਂ ਦੇ ਲੋਕਾਂ ਦੇ ਲਈ ਮਾੜੇ ਹੋ ਜਾਂਦਾ।
ਹੂੰ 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 ਸਾਰੇ ਹੀ ਕਹਿੰਦੇ ਨੇ ਕਿ ਵੋਟ ਪਰਸੈਂਟੇਜ ਦੇ ਲਈ
ਇਹ ਪ੍ਰੋਪਗੈਂਡਾ ਕੀਤਾ ਗਿਆ। ਬਟ ਇਦਾਂ ਇਦਾਂ ਇੰਨਾ ਈਜ਼ੀ ਨਹੀਂ ਹੈ।
ਜਿਹੜਾ ਇਹ ਗੱਲਬਾਤ,
ਦੇਖੋ ਅੱਜ ਬਹੁਤ
ਕਿਉਂਕਿ ਕੈਨੇਡਾ ਦੇ ਵਿੱਚ ਕਿੰਨੇ ਸਾਰੇ ਪੰਜਾਬੀ ਸਿੱਖ ਹੈਗੇ ਨੇ।
ਬਹੁਤ ਬਹੁਤ ਸਾਰੇ ਨੇ, ਹਾਂਜੀ ਬਹੁਤ ਸਾਰੇ ਨੇ, ਬਟ ਬਹੁਤ ਸਾਰੇ ਹਿੰਦੂ ਵੀਰ ਵੀ ਨੇ ਤੇ ਬਹੁਤ ਸਾਰੇ ਅਦਰ ਕੰਟਰੀਜ਼ ਦੇ ਲੋਕ ਵੀ ਉੱਥੇ ਪੜ੍ਹਨ ਲਿਖਣ ਲਈ ਜਾਂਦੇ ਨੇ।
ਹੂੰ
ਸਿਰਫ ਉਹ ਪੰਦਰਾਂ ਲੱਖ ਦੀ ਵੋਟ ਦੇ ਲਈ ਜਾਂ ਮੈਨੂੰ ਨਹੀਂ ਲੱਗਦਾ ਇਦਾਂ ਕੁਝ ਹੋਏਗਾ, ਕਿਉਂਕਿ ਇੱਕ ਬਹੁਤ ਵੱਡੀ ਰੇਸ਼ੋ ਹੁੰਦੀ ਹੈ। ਅਸੀਂ ਉੱਧਰ ਹੈ ਤੇ ਉਹਨਾਂ ਦੇ ਲਈ ਪ੍ਰਵਾਸੀ ਨਾ, ਤੇ ਜਦੋਂ ਉੱਥੇ ਜਾ ਕੇ ਉਹ ਸਾਡੀ ਅਗਰ ਵੋਟ ਨੂੰ ਵੀ ਕਹਿ ਲਓ ਵੋਟ ਦੇ ਕਰਕੇ ਕਰ ਰਹੇ ਨੇ, ਤੇ ਫਿਰ ਅਮਰੀਕਾ ਅਮਰੀਕਾ ਕਿੱਥੇ ਖੜਾ ਹੈ ਹਨਾ?
ਹੂੰ ਹੂੰ
ਅਮਰੀਕਾ ਦੇ ਵਿੱਚ ਤਾਂ ਕੋਈ ਇਦਾਂ ਦੀ ਗੱਲ ਨਹੀਂ ਸੀ, ਅਮਰੀਕਾ ਨੇ ਵੀ ਕਿਹਾ। ਤੇ ਜਦੋਂ ਅਸੀਂ ਹੋਰ ਕਿਸੇ ਮੁਲਕ ਦੇ ਵਿੱਚ ਇਦਾਂ ਦੀ ਘਟਨਾ ਦੇਖਦੇ ਹਾਂ ਤੇ ਜਿੱਥੇ ਉਹ ਨੰਗੇ ਚਿੱਟੇ ਹੋ ਕੇ ਮੀਡੀਆ ਦੇ ਵਿੱਚ ਕਹਿੰਦੇ ਵੀ ਆ, ਹੁਣ ਇੱਕ ਉਹਨਾਂ ਦਾ ਬੰਦਾ ਸੀਗਾ ਆਰਮੀ ਤੋਂ ਰਿਟਾਇਰ ਹੋਇਆ, ਉਹ ਅੱਜ ਕੱਲ੍ਹ ਐਂਕਰ ਬਣਿਆ ਹੋਇਆ, ਮੀਡੀਆ 'ਚ ਬੈਠ ਕੇ ਬੋਲਦਾ ਵੀ ਹੈ ਕਿ ਜੀ ਹਜੇ ਤਾਂ ਸ਼ੁਰੂਆਤ ਹੋਈ ਹੈ, ਹਜੇ ਤਾਂ ਬਹੁਤ ਕੁਝ ਕਰਨਾ।
ਹੂੰ
ਤੇ ਜਦੋਂ ਇੰਗਲੈਂਡ ਵਾਲੀ ਘਟਨਾ ਆਈ ਸੀ, ਉਸ ਤੋਂ ਬਾਅਦ ਉਹਨੇ ਕਿਹਾ ਸੀ ਹੁਣ ਕੈਨੇਡਾ ਤੇ ਅਮਰੀਕਾ ਵਿੱਚ ਵੀ ਹੋਊਗਾ। ਉਸ ਤੋਂ ਬਾਅਦ ਤੁਰੰਤ ਇਹ ਘਟਨਾ ਹੋਈ ਵੀ।
ਹੂੰ ਹੂੰ
ਤੇ ਇਹਦਾ ਮਤਲਬ ਹੈ ਕੁਛ ਨਾ ਕੁਛ ਤੇ ਮਗਰ ਚੱਲ ਰਿਹਾ ਨਾ, ਤੇ ਜੇ ਚੱਲ ਰਿਹਾ ਤੇ ਉਹ ਇਦਾਂ ਲੜਾਈ ਲੜਨ ਦਾ ਸਵਾਦ ਤੇ ਚਲੋ ਖੈਰ ਨਹੀਂ ਆਣਾ।
ਹੂੰ ਚਲੋ ਮੈਂ ਇਸ ਗੱਲ ਨੂੰ ਸਮ ਅਪ ਕਰਦਾ ਵਾਂ ਐਂਡ ਪ੍ਰਸ਼ਨ ਦੇ ਉੱਤੇ ਆਉਣਾ ਵਾਂ।
ਹੂੰ ਹੂੰ
ਤੁਹਾਡੇ ਹਿਸਾਬ ਨਾਲ ਕੀ ਲੱਗਦਾ ਹੈ ਕਿ ਜੋ ਰਸੂਲਪੁਰ ਹੋਰਾਂ ਨੇ ਕਿਹਾ ਹੈਗੀ, ਗੱਲ ਕਹੀ ਹੈਗੀ ਹੈ, ਉਹਨਾਂ ਨੂੰ ਸਿੱਖ ਜਗਤ ਵੱਲੋਂ ਜਿਹੜਾ ਉਹ ਇੱਕ ਸਾਈਡ ਕਰ ਦੇਣਾ ਚਾਹੀਦਾ ਹੈਗਾ ਹੈ ਜਾਂ ਫਿਰ ਉਹਨਾਂ ਦੇ ਲਈ ਕੋਈ ਹੋਰ ਤੁਹਾਡੇ ਵੱਲੋਂ ਸ਼ਬਦ ਨੇ?
ਹੂੰ ਹੂੰ ਦੇਖੋ ਇੱਥੇ ਸਟੇਟਮੈਂਟ ਜਿਹੜੀ ਨਾ ਵੈਸੇ ਐਸਜੀਪੀਸੀ ਵੱਲੋਂ ਵੀ ਆਈ ਹੈ, ਤੇ ਅਸੀਂ ਵੀ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਦੇਖੋ, ਇਹੋ ਜਿਹੇ ਬੰਦੇ ਜਿਹੜੇ ਨੇ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ।
ਹੂੰ।
ਇਹ ਆਪਣੇ ਤੌਰ ਤੇ ਤਾਂ ਜੋ ਮਰਜ਼ੀ ਕਰਨ,
ਹੂੰ।
ਮਗਰ ਕਿਸੇ ਕੌਮ ਦੇ ਰਿਪਰੈਜ਼ੈਂਟੇਟਿਵ ਆਪਣੇ ਆਪ ਨੂੰ ਜ਼ਬਰਦਸਤੀ ਨਾ ਮੰਨਿਆ ਕਰਨ।
ਹੂੰ।
ਨਾ ਹੀ ਅਸੀਂ ਇਹਨਾਂ ਨੂੰ ਆਪਣੀ ਕੋਈ ਅਗਵਾਈ ਦਿੰਦੇ ਹਾਂ।
ਹੂੰ।
ਇਹ ਨਾ ਹੀ ਆਪਣੇ ਆਪ ਨੂੰ ਨਿਹੰਗ ਕਹਿਣ, ਕਿਉਂਕਿ ਦਲਾਂ ਪੰਥਾਂ ਦੇ ਅੰਦਰ ਅਸੀਂ ਰਹਿੰਦੇ ਆ।
ਹੂੰ।
ਜੇ ਉਹ ਕੁਝ ਚੀਜ਼ਾਂ ਦੀ ਮਤਲਬ ਆੜ ਲੈ ਕੇ ਆਪਣੀ ਗੱਲ ਨੂੰ ਸਹੀ ਸਾਬਤ ਕਰਦਾ ਤੇ ਉਹਦਾ ਅਸੀਂ ਆਪੇ ਹੀ ਨਿਬੇੜਾ ਕਰ ਲਾਂਗੇ, ਜਿਹੜੇ ਨਿਹੰਗ ਸਿੰਘ ਨੇ ਉਹ ਕਰ ਲੈਣਗੇ।
ਹੂੰ। ਹੂੰ।
ਮੈਂ ਜਿਹੜੀ ਇਸ ਵੇਲੇ ਪਬਲਿਕ ਡਿਬੇਟ ਦਾ ਪਾਰਟ ਬਣਿਆ ਹੋਇਆ, ਉਹਦੇ ਵਿੱਚ ਤਾਂ ਉਹਦਾ ਰੋਲ ਬਿਲਕੁਲ ਮਤਲਬ ਅਸੀਂ ਮੰਨਦੇ ਆ ਕਿ ਘਟੀਆ ਰੋਲ ਆ ਉਹਦਾ ਬੰਦੇ ਦਾ। ਉਹਦੇ ਤੇ ਵੱਡੇ ਵੱਡੇ ਦੋਸ਼ ਲੱਗੇ ਹੋਏ ਆ। ਜੇ ਉਹ ਕਹਿੰਦਾ ਦੋਸ਼ੀ ਨੇ ਮੈਂ ਨਹੀਂ ਵੀ ਕੀਤਾ, ਫਿਰ ਉਹਨੂੰ ਇੰਨੀ ਵੱਡੀ ਆਪਣੀ ਗੱਲ ਨਹੀਂ ਕਰਨੀ ਚਾਹੀਦੀ ਸੀ ਇਸ ਪਲੇਟਫਾਰਮ ਤੋਂ ਆ ਕੇ ਕਿ ਮੈਂ ਰਾਮਚੰਦਰ ਦੇ ਲਈ ਲੰਗਰ ਲਾ ਰਿਹਾ। ਤੇਰੇ ਲੰਗਰ ਦਾ ਕੋਈ ਭੁੱਖਾ ਨਹੀਂ ਬੈਠਾ ਹੋਇਆ ਉੱਥੇ ਵੀ। ਤੇ ਜੇ ਰਾਮ ਮੰਦਿਰ ਅਗਲੇ ਬਣਾ ਸਕਦੇ ਆ, ਮੁਲਕ ਚਲਾ ਸਕਦੇ ਆ, ਤੇ ਲੰਗਰ ਵੀ ਲਾ ਸਕਦੇ ਆ। ਇਹ ਸਿਰਫ ਇੱਕ ਪ੍ਰੋਪਾਗੈਂਡੇ ਦੇ ਤਹਿਤ ਸਾਰਾ ਕੁਝ ਕੀਤਾ ਗਿਆ ਤੇ ਸਿੱਖ ਇਹਦਾ ਕਦੀ ਵੀ ਪਾਰਟ ਨਹੀਂ ਹੈਗੇ ਆ।
ਹੂੰ। ਹੂੰ।
ਅਸੀਂ ਮੁਸਲਮਾਨ ਵੀਰਾਂ ਦੇ ਨਾਲ ਵੀ ਪੂਰੀ ਹਮਦਰਦੀ ਰੱਖਦੇ ਹਾਂ।
ਚਲੋ, ਠੀਕ ਹੈ, ਸ਼ੁਕਰੀਆ ਜੀ ਸਮਾਂ ਦਿੱਤਾ।
Thank you.
ਤਾਂ ਹਰਜਿੰਦਰ ਸਿੰਘ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਰਸੂਲ ਅਹ, ਪੁਰੀ ਵੱਲੋਂ ਜਿਹੜਾ ਹੈ ਇੱਕ ਜਦੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਓਪਨ ਕਿਹਾ ਕਿ ਮੈਂ ਰਾਮ ਭਗਵਾਨ ਦਾ ਜਿਹੜਾ ਹੈ ਉਹ ਅੱਠਵਾਂ ਵੰਸ਼ ਹੈਗਾ ਵਾਂ, ਅੱਠਵੀਂ ਸਦੀ ਜਿਹੜੀ ਹੈ ਉਹਨਾਂ ਦੇ ਵਿੱਚੋਂ ਆਇਆ ਹੈਗੇ ਆ, ਤੇ ਕਈ ਚੀਜ਼ਾਂ ਨੂੰ ਲੈ ਕੇ ਕੰਟਰੋਵਰਸੀ ਪਹਿਲਾਂ ਵੀ ਹੋਈ, ਹੁਣ ਵੀ ਲਗਾਤਾਰ ਚੱਲਦੀ ਹੋਈ ਨਜ਼ਰ ਆ ਰਹੀ ਹੈ, ਜਿਸ ਮਾਮਲੇ ਦੇ ਉੱਤੇ ਅਸੀਂ ਪੂਰੀ ਡਿਬੇਟ ਜਿਹੜੀ ਹੈ ਉਹ ਤੁਹਾਡੇ ਤੱਕ ਰੱਖੀ। ਉਮੀਦ ਕਰਦੇ ਹਾਂ ਡਿਬੇਟ ਚੰਗੀ ਲੱਗੀ ਹੋਵੇਗੀ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, ਜਲੰਧਰ।